ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆ ਰਹੇ ਆ, ਉਹ ਅੱਜ ਦੀ ਜਿਹੜੀ ਸਾਡੀ ਖੇਤੀ ਆ।
ਹਾਂਜੀ, ਜੈ ਹਿੰਦ ਜੀ, ਜੈ ਹਿੰਦ ਜੀ,
ਵਾਹ ਜੀ ਵਾਹ, ਆਓ ਜੀ, ਆਓ ਆਓ ਰਿਆੜ ਸਾਹਿਬ, ਆ ਜਾਓ ਆ ਜਾਓ ਆ ਜਾਓ। ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ ਰਿਆੜ ਸਾਹਿਬ,
ਜੈ ਹਿੰਦ ਜੀ, ਜੈ ਹਿੰਦ ਜੀ।
ਜੀ ਜੈ ਹਿੰਦ ਜੀ।
ਆਓ ਆਓ, ਬੈਠੋ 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 ਰਿਆੜ ਸਾਹਿਬ।
ਬੈਠੇ ਜਨਾਬ, ਕੀ ਹਾਲ ਚਾਲ ਆ?
ਆ ਹਾਲ ਚਾਲ ਵਧੀਆ ਆ, ਡਾਕਟਰ ਸਾਹਿਬ ਵੱਲ ਦੇਖ ਕੇ ਹੋਰ ਵਧੀਆ ਹੋ ਗਿਆ ਹੈ।
ਹੂੰ, ਹੋਰ ਵਧੀਆ ਤਾਂ ਹੋਣਾ ਹੀ ਬਈ। ਹੂੰ, ਚਾਹੀਦਾ ਚਾਹੀਦਾ ਚਾਹੀਦਾ।
ਇਹ ਹੋਣਾ ਚਾਹੀਦਾ ਵੀ ਆ। ਆ ਦੇਖੋ ਖੁਸ਼ ਮਿਜਾਜ਼ ਹੈ, ਵਧੀਆ ਕੰਮ ਕਰਨ ਵਾਲੇ ਡਾਕਟਰ ਸਾਹਿਬ ਸਾਡੇ ਕੋਲ ਪਹੁੰਚੇ ਆ, ਤੇ ਵਧੀਆ ਹੋਣਾ ਹੀ ਚਾਹੀਦਾ ਆ।
ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਫਿਰ ਹੁਣ ਰਸਮ ਪੂਰੀ ਕਰ ਲਈਏ। ਵੈਸੇ ਤੇਰਾ ਨੂੰ ਜਾਣਦਾ ਕੌਣ ਨਹੀਂ, ਮੈਂ ਕਿਹਾ
ਆ ਜਾਣਦੇ ਤੇ ਸਾਰੇ, ਪਰ ਫੇਰ ਵੀ ਮੈਂ ਜਾਣ ਕਰਾਉਣਾ।
ਆ। ਚਲੋ
ਡਾਕਟਰ ਸੋਹਣ ਸਿੰਘ ਵਾਲੀਆ ਜੀ, ਜੋ ਡਾਇਰੈਕਟਰ ਨੇ school of organic farming, Punjab agriculture university Ludhiana 'ਚ, ਔਰ ਡਾਕਟਰ ਸਾਹਿਬ ਇਹਨਾਂ ਦਾ ਬੜਾ ਤਜਰਬਾ।
ਜੀ, ਆਹ ਬਿਲਕੁਲ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂ
ਹਰ ਵੇਲੇ ਜਦੋਂ ਵੀ ਕਿਤੇ ਯੂਨੀਵਰਸਿਟੀ ਜਾਈਏ ਨਾ, ਇਹ ਆਪਣੇ ਕੰਮ ਤੇ ਲੱਗੇ ਦੇਖੇ ਆ ਹੈ।
ਹਾਂਜੀ, ਹੂੰ, ਬਿਲਕੁਲ ਜੀ, ਕੰਮ ਵੀ ਨਵਾਂ ਕਰਦੇ
ਆਹ ਫੇਰ ਇਹਨਾਂ ਨੂੰ ਮਿਲਣ ਜਾਣਾ ਹੋਵੇ ਦਫ਼ਤਰ 'ਚ ਕਦੇ ਨਹੀਂ ਮਿਲਦੇ, ਇਹ ਗਏ ਹੁੰਦੇ ਉੱਥੇ ਹੀ ਖੇਤਾਂ 'ਚ ਹੀ, ਉੱਥੇ ਹੀ ਸਾਰਿਆਂ ਨਾਲ ਲੱਗੇ ਹੁੰਦੇ ਆ।
ਆ। ਬਿਲਕੁਲ ਬਿਲਕੁਲ, ਕਦੇ ਜੈਵਿਕ ਖੇਤੀ ਤੇ ਕਦੇ ਘਣੀ ਖੇਤੀ, ਪਤਾ ਨਹੀਂ ਕੀ ਕੀ ਕਰਦੇ ਰਹਿੰਦੇ,
ਆਹ ਆ ਇਹ ਉੱਥੇ ਖੋਜਾਂ 'ਚ ਹੀ ਲੱਗੇ ਹੁੰਦੇ ਆ।
ਖੋਜਾਂ ਚ ਲੱਗੇ। ਹਾਂਜੀ, ਹੂੰ
ਠੀਕ ਹੈ ਡਾਕਟਰ ਸਾਹਿਬ, ਜੀ ਆਇਆਂ ਨੂੰ।
ਜੀ ਸ਼ੁਕਰੀਆ
ਹੈਂ, ਤੁਹਾਡੇ ਤੋਂ ਜਾਣਕਾਰੀ ਲਵਾਂਗੇ ਅੱਜ ਪੂਰੀ।
ਹੂੰ,
ਜੀ। ਜੀ ਜੀ
ਆ ਅੱਛਾ, ਇੱਕ ਗੱਲ ਤੋਂ ਰਿਆੜ ਸਾਹਿਬ ਬੜੇ ਤੰਗ ਹੋ ਜੀਦਾ।
ਹਾਂਜੀ,
ਹੁਣ ਜਿਹੜੇ ਆ ਜਨਰੇਸ਼ਨ ਆ ਨਾ ਆਪਣੀ, ਆਹ ਨਿਆਣੇ ਆ, ਇਹ ਇੱਧਰ ਉੱਧਰ ਮਤਲਬ ਖਾਣ ਦਾ ਇਹਨਾਂ ਦਾ ਤਰੀਕਾ ਨਹੀਂ ਕੋਈ ਵਧੀਆ ਲੱਗਦਾ।
ਹੂੰ, ਆ ਬਿਲਕੁਲ ਤੇਜਪਾਲ ਜੀ, ਤੁਸੀਂ ਗੱਲ ਨਬਜ ਤੇ ਹੱਥ ਰੱਖਤਾ।
ਆਹ ਹੂੰ
ਵਾਕਿਆ ਹੀ ਇਹ ਪਤਾ ਨਹੀਂ ਘਰ ਦੀ ਰੋਟੀ ਤੇ ਪਸੰਦ ਹੀ ਨਹੀਂ,
ਆਹ ਬਿਲਕੁਲ। ਅੱਛਾ, ਦੂਜੀ ਗੱਲ ਆ ਵੀ ਚਲੋ ਘਰ ਦੀ ਰੋਟੀ ਨਹੀਂ ਪਸੰਦ ਤੇ ਹੋਰ ਬਹੁਤ ਸਾਰੇ ਖਾਣੇ ਇਹੋ ਜਿਹੇ ਹੈਗੇ ਆ ਹੈ ਜਿਹੜਾ ਅਸੀਂ ਘਰ 'ਚ ਤਿਆਰ ਕਰ ਸਕਦੇ ਆ, ਖਾ ਸਕਦੇ ਆ, ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਆ।
ਬਹੁਤ ਕੁਛ ਹੈ। ਹੂੰ ਹੂੰ,
ਇਹ ਨੱਠਦੇ ਆ ਜੀਭ ਦੇ ਸਵਾਦ ਨੂੰ ਹੈ।
ਬਿਲਕੁਲ। ਪਰ ਤੁਸੀਂ ਵੇਖਿਆ ਵੀ ਜੀਭ ਦੇ ਸਵਾਦ ਨੇ ਇਹਨਾਂ ਨੂੰ ਕਿਸ ਤਰ੍ਹਾਂ ਦਾ ਬਣਾਤਾ।
ਬਿਲਕੁਲ ਬਿਲਕੁਲ,
ਕਦੇ ਜੀ ਇਹਦਾ ਵਿਟਾਮਿਨ ਡੀ ਘਟ ਗਿਆ, ਕਦੇ ਇਹਦਾ ਵਿਟਾਮਿਨ ਸੀ ਘਟ ਗਿਆ, ਹੁਣ ਜੀ ਇਹਦੇ ਤੇ ਫੈਟ ਬੜੀ ਆ ਗਈ ਆ।
ਆਹੋ ਬਿਲਕੁਲ, ਆ
ਤੇ ਉਹ ਵੇਖੋ, ਇਹ ਜਦੋਂ ਕੰਬੀਨੇਸ਼ਨ ਸਾਰੀਆਂ ਚੀਜ਼ਾਂ ਦਾ ਹੋ ਜਾਂਦਾ ਨਾ, ਵੀ ਇੱਕ ਤੇ ਜੰਕ ਫੂਡ ਤੇ ਇਹੋ ਜਿਹੇ ਖਾਣੇ, ਤੇ ਦੂਸਰਾ ਜਦੋਂ ਮੰਜੇ ਤੇ ਬੈਠੇ ਰਹਿਣਾ।
ਬਿਲਕੁਲ, ਹੂੰ ਆਹ ਆ ਦੇਖੋ, ਆ ਜਿਹੜੀਆਂ ਤੁਸੀਂ ਗੱਲ ਕੀਤੀ ਆ, ਕਦੇ ਆਪਾਂ ਸੁਣਿਆ ਸੀ ਆਪਣਾ ਪਿੰਡਾਂ ਵਾਲਿਆਂ ਦਾ ਵਿਟਾਮਿਨ ਡੀ ਘਟੂਗਾ?
ਜੀ।
ਹੈਂ, ਕਦੇ ਗੱਲ ਹੋਈ ਸੀ?
ਨਾ ਜੀ ਨਾ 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 ਨਾ।
ਹੈਂ, ਕਦੇ ਕਿਸੇ ਦਾ ਬੀਪੀ ਵਧਿਆ ਸੀ?
ਹੂੰ
ਕਦੇ ਕਿਸੇ ਨੂੰ ਸ਼ੂਗਰ ਸੀਗੀ?
ਹੂੰ ਨਾ ਜੀ ਨਾ।
ਕੁਛ ਨਹੀਂ ਸੀ ਹੁੰਦਾ। ਉਹਦਾ ਕਾਰਨ ਸੀ ਵੀ ਸਾਡਾ ਜਿਹੜਾ ਧਰਤੀ ਨਾਲ ਰਿਸ਼ਤਾ ਸੀ ਨਾ, ਉਹ ਬਣਿਆ ਹੋਇਆ ਸੀ।
ਹੂੰ ਜੀ,
ਅਸੀਂ ਧਰਤੀ ਨਾਲੋਂ ਰਿਸ਼ਤਾ ਤੋੜ ਲਿਆ।
ਜ਼ਿਆਦਾ ਹੀ ਤੋੜ ਲਿਆ ਜੀ।
ਹਾਂ,
ਹੁਣ ਤੇ ਆਪਾਂ ਉਹੀ ਆ ਨਾ, ਪਿੰਡਾਂ 'ਚ ਰਹਿਣ ਵਾਲੇ ਵੀ ਦੁੱਧ ਮੁੱਲ ਲੈਣ ਲੱਗ ਪਏ, ਬਣੂ ਕੀ?
ਬਿਲਕੁਲ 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 ਬਿਲਕੁਲ। ਤਾਂ ਹੀ ਕਹਿੰਦੇ ਫਿਰ ਕੈਲਸ਼ੀਅਮ, ਕੈਲਸ਼ੀਅਮ ਹੁੰਦਾ ਜਿਹੜਾ ਹੱਡੀਆਂ ਬਣਾਉਂਦਾ। ਫਿਰ ਕਹਿੰਦੇ ਜੀ ਕੈਲਸ਼ੀਅਮ ਘਟਿਆ ਆ ਮੇਰਾ, ਹੱਡੀਆਂ ਹੁਣ ਉੱਦਾਂ ਮੇਰੀਆਂ ਕੰਮ ਨਹੀਂ ਕਰਦੀਆਂ।
ਮੈਨੂੰ ਲੱਗਦਾ ਵਾ ਕਿ ਚਾਲੀ ਪੰਜਾਹ ਪਰਸੈਂਟ ਘਰਾਂ ਦੇ ਵਿੱਚ ਲੱਸੀ ਦਹੀਂ ਬਣਦਾ ਹੀ ਨਹੀਂ ਹੋਣਾ, ਚਾਹ ਚੂਹ ਲਈ ਕਿਤੇ ਲੈਂਦੇ ਆ ਦੁੱਧ।
ਮੈਨੂੰ ਲੱਗਦਾ ਮੁਸ਼ਕਲ ਹੀ ਆ। ਹਾਂ, ਦੇਖੋ ਦੇਖੋ ਇਹ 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 ਸਿਰਫ ਅਸੀਂ ਨਾ ਆਰਾਮ ਪ੍ਰਸਤ ਹੋ ਗਏ ਆ, ਤੇ ਜਿਹੜਾ ਅਸੀਂ ਬਚਾਉਣਾ ਸੀ ਉਹ ਅਸੀਂ ਡਾਕਟਰਾਂ ਦੇ ਭੇਜੀ ਜਾਂ ਆਹ ਡਾਕਟਰ ਅਮੀਰ ਹੋਈ ਜਾਂਦੇ ਆ, ਤੇ ਅਸੀਂ ਆਪਣਾ ਖਾਣ ਪੀਣ ਵੀ ਬਦਲ ਲਿਆ ਹੈ।
ਆਹ ਆਹ ਡਾਕਟਰਾਂ ਨੇ ਦੇਤਾ। ਹਾਂ ਹਾਂ
ਤੇ ਜਦੋਂ ਚੱਕ ਲੋ ਚੱਕ ਲੋ ਵੀ ਫਿਰ ਛੇਤੀ ਹੋ ਜਾਣੀ ਆ।
ਬਿਲਕੁਲ, ਹਾਂ
ਭਾਈ ਆਪਣਾ ਖਾਣ ਪੀਣ ਸਹੀ ਰੱਖਣਾ ਚਾਹੀਦਾ ਬੰਦੇ ਨੂੰ।
ਠੀਕ ਚਾਹੀਦਾ, ਠੀਕ ਚਾਹੀਦਾ, ਸਿਹਤ ਦਾ ਖਿਆਲ ਤਾਂ ਹੀ ਹੋਊ, ਉਤਨਾ ਕੁਛ ਨਹੀਂ ਹੋਣਾ।
ਆ ਬਿਲਕੁਲ, ਉਹ ਤਰ੍ਹਾਂ ਕੁਛ ਨਹੀਂ ਹੋਣਾ। ਉਹਦੇ ਨਾਲ ਨਾਲ ਇੱਕ ਹੋਰ ਕੰਮ ਵੀ ਕਰਨਾ ਪੈਣਾ ਵੀ ਭਾਈ ਖੇਤੀਬਾੜੀ ਜਿਹੜੀ ਨਾ ਉਹ ਚੰਗੇ ਤਰੀਕੇ ਨਾਲ ਕਰੀਏ।
ਹਾਂ ਵੇਖੋ ਜੀ, ਗੱਲ ਇਹ ਆ ਵੀ ਜੇ ਮੈਨੂੰ ਲੱਗਦਾ ਵੀ ਤੁਸੀਂ ਮੰਡੀਆਂ ਦੇ ਭਾਅ ਸੁਣਾਉਣ ਨੂੰ ਫਿਰਦੇ ਹੋ, ਤੇ ਜੇ ਕੁਝ ਬੀਜਿਆ ਹੋਊ ਤੇ ਵੱਢੂ, ਤੇ ਫਿਰ ਸਿਹਤ ਵੀ ਠੀਕ ਹੋਊ, ਤੇ ਫੇਰ ਹੀ ਮੰਡੀ ਲੈ ਕੇ ਜਾਊ।
ਆਹ ਆਹ ਆ ਬੀਜਿਆ ਹੋਊ ਤਾਂ ਵੱਢੂ। ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ ਵਾਹ, ਸੁਣਾਓ ਜੀ, ਸੁਣਾਓ।
ਆ ਸੋ ਮੰਡੀਆਂ ਦੇ ਭਾਅ ਆਏ ਆ ਰਿਆੜ ਸਾਹਿਬ। ਆ ਆਲੂ ਜਲੰਧਰ ਵਿਕਿਆ ਜੀ ਤਿੰਨ ਸੌ ਰੁਪਏ ਕੁਆਂਟਲ, ਫਿਰੋਜ਼ਪੁਰ ਪੰਜ ਸੌ, ਬੁਢਲਾਡਾ ਅੱਠ ਸੌ, ਮਾਨਸਾ ਸੱਤ ਸੌ ਰੁਪਏ ਕੁਆਂਟਲ, ਫਾਜ਼ਿਲਕਾ ਬਾਰਾਂ ਸੌ ਰੁਪਏ ਕੁਆਂਟਲ ਜੀ, ਤੇ ਪਟਿਆਲਾ ਸੱਤ ਸੌ ਰੁਪਏ ਫੀ ਕੁਆਂਟਲ ਆਲੂ ਦਾ ਭਾਅ ਰਿਹਾ ਅੱਜ ਦਾ।
ਹਾਂ ਹਾਂਜੀ ਹਾਂਜੀ ਹੂੰ ਹਾਂਜੀ
ਪਿਆਜ਼ ਗਿਆਰਾਂ ਸੌ ਨੂੰ ਵਿਕਿਆ ਜਲੰਧਰ ਜੀ, ਉਨੱਤੀ ਸੌ ਨੂੰ ਫਿਰੋਜ਼ਪੁਰ, ਬੁਢਲਾਡਾ ਵੀ ਉਨੱਤੀ ਸੌ ਨੂੰ, ਮਾਨਸਾ ਪੱਚੀ ਸੌ ਰੁਪਏ, ਪੱਚੀ ਸੌ ਨੂੰ ਹੀ ਫਾਜ਼ਿਲਕਾ, ਤੇ ਪਟਿਆਲਾ ਪਿਆਜ਼ ਅੱਜ ਵਿਕਿਆ ਬਾਈ ਸੌ ਰੁਪਏ ਫੀ ਕੁਆਂਟਲ ਜੀ।
ਹਾਂਜੀ ਹੂੰ ਹੂੰ
ਟਮਾਟਰ ਰਿਆੜ ਸਾਹਿਬ ਜਲੰਧਰ ਵਿਕਿਆ ਨੌ ਸੌ ਨੂੰ, ਫਿਰੋਜ਼ਪੁਰ ਵੀ ਨੌ ਸੌ ਨੂੰ ਹੀ, ਬੁਢਲਾਡਾ ਬਾਰਾਂ ਸੌ ਰੁਪਏ ਕੁਆਂਟਲ ਜੀ, ਗਿਆਰਾਂ ਸੌ ਨੂੰ ਵਿਕਿਆ ਅੱਜ ਟਮਾਟਰ ਮਾਨਸਾ 'ਚ, ਫਾਜ਼ਿਲਕਾ ਵਿਕਿਆ ਪੰਦਰਾਂ ਸੌ ਰੁਪਏ ਕੁਆਂਟਲ ਤੇ ਤਿੰਨ ਸੌ ਰੁਪਏ ਪਟਿਆਲਾ ਜੀ।
ਹਾਂਜੀ
ਆਹ ਗਾਜਰ ਤਿੰਨ ਸੌ ਨੂੰ ਜਲੰਧਰ, ਪੰਜ ਸੌ ਨੂੰ ਫਿਰੋਜ਼ਪੁਰ, ਬੁਢਲਾਡਾ ਸੱਤ ਸੌ ਰੁਪਏ, ਮਾਨਸਾ ਅੱਠ ਸੌ, ਫਾਜ਼ਿਲਕਾ ਹਜ਼ਾਰ ਰੁਪਏ ਕੁਆਂਟਲ ਤੇ ਪਟਿਆਲਾ ਸੱਤ ਸੌ ਰੁਪਏ ਕੁਆਂਟਲ ਅੱਜ ਗਾਜਰ ਦਾ ਭਾਅ ਰਿਹਾ। ਹਰੇ ਮਟਰ ਜਲੰਧਰ ਵਿਕੇ ਅੱਠ ਸੌ ਜੀ, ਪੰਦਰਾਂ ਸੌ ਪੰਜਾਹ ਰੁਪਏ ਕੁਆਂਟਲ ਫਿਰੋਜ਼ਪੁਰ, ਬੁਢਲਾਡਾ ਦੋ ਹਜ਼ਾਰ, ਮਾਨਸਾ ਇੱਕੀ ਸੌ, ਫਾਜ਼ਿਲਕਾ ਤਿੰਨ ਹਜ਼ਾਰ ਰੁਪਏ ਕੁਆਂਟਲ ਤੇ ਪਟਿਆਲਾ ਰਿਆੜ ਸਾਹਿਬ ਹਰੇ ਮਟਰ ਅੱਜ ਵਿਕਿਆ ਪੰਦਰਾਂ ਸੌ ਰੁਪਏ ਫੀ ਕੁਆਂਟਲ ਜੀ।
ਕੁਆਂਟਲ ਜੀ। ਹਾਂ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ। ਜਿੱਦਾਂ ਆਪਾਂ ਗੱਲ ਕਰਦੇ ਵੀ ਡਾਕਟਰ ਸਾਹਿਬ ਕੁਝ ਨਵਾਂ ਹੀ ਕਰਦੇ ਰਹਿੰਦੇ ਆ ਤੇ ਨਵੀਆਂ ਨਵੀਆਂ ਗੱਲਾਂ ਲੈ ਕੇ ਸਾਡੇ ਕੋਲ ਪਹੁੰਚਦੇ ਆ।
ਹਾਂਜੀ, ਆਉਂਦੇ।
ਸੋ ਡਾਕਟਰ ਸਾਹਿਬ, ਅੱਜ ਜਿਹੜੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਸਾਡਾ ਅੱਜ ਦਾ ਵਿਸ਼ਾ ਹੈ ਜੀ ਵੱਧ ਮੁਨਾਫੇ ਲਈ ਸੰਯੁਕਤ ਖੇਤੀ ਮਾਡਲ।
ਹੂੰ
ਜੀ।
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫ਼ਰ ਇੱਕ ਇੱਕ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫ਼ਰ ਇੱਕ ਇੱਕ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਡਾਕਟਰ ਸਾਹਿਬ, ਕਿਸਾਨ ਵੀਰ ਤਾਂ ਜਦੋਂ ਕਾਲ ਕਰਨਗੇ ਉਦੋਂ ਹੀ ਆ, ਛੇਤੀ ਦੇਣੀ ਤੁਹਾਡੇ ਨਾਲ ਗੱਲ ਸ਼ੁਰੂ ਕਰੀਏ।
ਜੀ।
ਪਹਿਲਾਂ ਜਿੱਦਾਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਡਾਕਟਰ ਸਾਹਿਬ ਖੇਤਾਂ 'ਚ ਹੀ ਮਿਲਦੇ ਆ,
ਜੀ ਜੀ।
ਹੂੰ
ਜੀ
ਉੱਥੇ ਨਵਾਂ ਹੀ ਕੁਝ ਸੋਚ ਕੇ ਕੋਈ ਨਵੀਂ ਜਿਹੀ ਚੀਜ਼ ਤੁਸੀਂ ਕੱਢ ਕੇ ਲਿਆਉਂਦੇ ਹੋ ਵੀ ਨਹੀਂ, ਖੇਤੀ ਨੂੰ ਜੇ ਆਪਾਂ ਇਸ ਤਰੀਕੇ ਨਾਲ ਕਰ ਲਈਏ ਹੈ ਤੇ ਵੱਧ ਮੁਨਾਫਾ ਵੀ ਦਊ, ਘਰ ਦਾ ਗੁਜ਼ਾਰਾ ਵੀ ਵਧੀਆ ਹੋਊ, ਹੈ ਸਾਰਾ ਕੁਝ ਵਧੀਆ ਹੋ ਜੂ।
ਜੀ। ਜੀ ਜੀ।
ਤੇ ਜੇ ਆਪਾਂ ਦੇਖੀਏ ਤਾਂ ਖੇਤੀ ਤੇ ਆਪਾਂ ਪਤਾ ਨਹੀਂ ਕਦੋਂ ਦੇ ਕਰਦੇ ਆ, ਸਾਡੇ ਕਿੰਨੀਆਂ ਪੁਸ਼ਤਾਂ ਹੋ ਗਈਆਂ ਖੇਤੀ ਕਰੀ ਜਾਂਦੇ ਆ, ਤੇ ਤੁਸੀਂ ਆ ਜਿਹੜੀ ਸੰਯੁਕਤ ਖੇਤੀ ਲੈ ਕੇ ਆਏ ਆ,
ਜੀ ਜੀ।
ਹੂੰ
ਜੀ
ਇਹ ਮਾਡਲ ਹੈ ਤੇ ਜਿਹੜਾ ਸਾਡੇ ਬਜ਼ੁਰਗਾਂ ਦਾ ਮਾਡਲ ਸੀ, ਕੀ ਫਰਕ ਹੈ ਇਹਦੇ 'ਚ,
ਜੀ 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 ਜੀ
ਹਾਂ ਬਿਲਕੁਲ।
ਇਹ ਦੱਸੋ ਪਹਿਲਾਂ।
ਜੀ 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 ਤੇਜਪਾਲ ਜੀ, ਗੱਲ ਇਸ ਤਰ੍ਹਾਂ ਵਾ ਵੀ ਸਾਡੇ ਜਿਹੜੇ ਬਜ਼ੁਰਗ ਖੇਤੀ ਕਰਦੇ ਸੀਗੇ ਅਤੇ ਉਹਦੇ 'ਚ ਇਹ ਸੀਗਾ ਵੀ ਉਹ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਘਰ ਦੀਆਂ ਜ਼ਰੂਰਤਾਂ ਸੀ ਆਪਣੇ ਘਰੋਂ ਹੀ ਪੂਰੀਆਂ ਕਰਦੇ ਸੀ।
ਹੂੰ ਆਹ
ਜਿੱਦਾਂ ਘਰੇਲੂ ਆਪਾਂ ਨੂੰ ਅਨਾਜ ਦੀ ਲੋੜ ਆ, ਤੇਲ ਬੀਜਾਂ ਦੀ ਲੋੜ ਆ, ਦਾਲਾਂ ਦੀ ਲੋੜ ਆ, ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ, ਹਰ ਚੀਜ਼ ਸਾਡੇ ਘਰੇ ਪੈਦਾ ਹੁੰਦੀ ਸੀ ਪੁਰਾਣੇ ਟਾਈਮ ਦੇ ਵਿੱਚ ਵੀ।
ਆਹ
ਲੇਕਿਨ ਉਸ ਤੋਂ ਬਾਅਦ ਜਿਹੜਾ ਥੋੜ੍ਹਾ ਜਿਹਾ ਦੌਰ ਮਸ਼ੀਨੀਕਰਨ ਦਾ ਵੀ ਆਇਆ, ਸਾਡੀਆਂ ਚੰਗੀਆਂ ਕਿਸਮਾਂ ਵੀ ਆਈਆਂ, ਉਹਦੇ 'ਚ ਕੀ ਹੋਇਆ ਫਿਰ ਵੱਧ ਮੁਨਾਫਾ ਦੇਣ ਵਾਲੀਆਂ ਸਾਡੀਆਂ ਜਿਹੜੀਆਂ ਫਸਲਾਂ ਆ ਗਈਆਂ ਅਤੇ ਉਹਦੇ 'ਤੇ ਹੀ ਸਾਡਾ ਜਿਹੜਾ ਕੇਂਦਰਿਤ ਹੋ ਗਿਆ ਸਾਰਾ ਕੁਛ।
ਆਹ ਹੂੰ
ਅਤੇ ਹੁਣ ਜਿਹੜਾ ਇਹ ਸੰਯੁਕਤ ਖੇਤੀ ਪ੍ਰਣਾਲੀ ਦਾ ਮਾਡਲ ਆ, ਇਹਦੇ ਵਿੱਚ ਵੀ ਅਸੀਂ ਉਹ ਪੁਰਾਣੇ ਟਾਈਮ ਵਾਲਾ ਹੀ ਕੰਮ ਕੀਤਾ ਜੀ।
ਜੀ।
ਮਤਲਬ ਜਿਹੜੀਆਂ ਸਾਡੀਆਂ ਘਰੇਲੂ ਲੋੜਾਂ ਨੇ ਉਹ ਅਸੀਂ ਹਰ ਘਰੇਲੂ ਲੋੜ ਇਸੇ ਤੋਂ ਹੀ ਪੂਰੀ ਕੀਤੀ ਹੈ।
ਹੂੰ
ਅਤੇ ਅਸੀਂ ਇਹ ਢਾਈ ਕਿੱਲੇ ਦਾ ਮਾਡਲ ਬਣਾਇਆ।
ਅੱਛਾ ਜੀ।
ਉਹਦੇ 'ਚ ਜਿੰਨੀਆਂ ਵੀ ਸਾਨੂੰ ਘਰੇ ਜ਼ਰੂਰਤਾਂ ਨੇ, ਹਰ ਜ਼ਰੂਰਤ ਸਾਡੀ ਘਰੇ ਹੀ ਪੂਰੀ ਹੁੰਦੀ ਹੈ।
ਹੂੰ
ਅਤੇ ਮੈਂ ਜਿਸ ਤਰ੍ਹਾਂ ਅਕਸਰ ਪਹਿਲਾਂ ਵੀ ਕਹਿਣਾ ਹੁੰਦਾ ਵੀ ਕਿਸਾਨ ਵੀਰ ਬਾਹਰ ਜਾਵੇ, ਘੁੰਮਣ ਫਿਰਨ ਜਾਵੇ, ਲੇਕਿਨ ਬਾਹਰੋਂ ਸਿਰਫ ਅਤੇ ਸਿਰਫ ਨਮਕ ਲੈ ਕੇ ਆਵੇ ਜਾਂ ਗੈਸ ਵਾਲਾ ਲਾਈਟਰ ਲੈ ਕੇ ਆਵੇ, ਬਾਕੀ ਹਰ ਚੀਜ਼ ਅਸੀਂ ਆਪਣੇ ਘਰੇ ਪੈਦਾ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਖਿਲਾ ਸਕਦੇ ਹਾਂ।
ਆਹ ਜੀ, ਹੂੰ ਆਹ ਨਾ ਲਾਈਟਰ ਦੇ ਉੱਤੇ ਅਸੀਂ ਰੋਟੀ ਪਕਾ ਲੈਣੀ ਆ, ਪੁੱਛਣ ਵਾਲਾ ਹੋਵੇ।
ਨਹੀਂ ਨਹੀਂ, ਅਸੀਂ ਬਾਇਓਗੈਸ ਵੀ ਵਿੱਚ ਲਾਵਾਂਗੇ ਜੀ,
ਹੈ ਅੱਛਾ, ਉਹ ਵੀ ਚਲਾ ਦੂੰਗੇ ਵਿੱਚ
ਮੈਨੂੰ
ਬਾਇਓਗੈਸ ਵੀ ਵਿੱਚ ਲਾਵਾਂਗੇ।
ਹੀ।
ਲੱਗਦਾ ਕਿ
ਕਿਆ ਵਾਹ ਜੀ
ਹਾਂਜੀ ਹਾਂਜੀ
ਬਾਇਓਗੈਸ ਵੀ ਨਾਲ ਹੀ ਲਾਉਣਗੇ।
ਵਾਹ।
ਜੀ ਜੀ ਜੀ
ਡਾਕਟਰ ਸਾਹਿਬ, ਗੱਲ ਤੇ ਤੁਸੀਂ ਬੜੀ ਵੱਡੀ ਕਹਿ ਗਏ ਜੇ
ਆ
ਜੀ ਜੀ
ਵੀ ਬਾਹਰੋਂ ਕੁਛ ਨਹੀਂ ਲਿਆਉਣਾ ਹੈ।
ਆ
ਜੀ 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 ਜੀ
ਜਿਹੜਾ ਇਹ ਤੁਹਾਡਾ ਸੰਯੁਕਤ ਮਾਡਲ ਆ, ਖੇਤੀ ਮਾਡਲ ਆ ਬਣਾਇਆ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਇਹਦੇ ਵਿੱਚ ਜੇ ਸੰਤੁਲਿਤ ਖੁਰਾਕ ਦੀ ਗੱਲ ਕਰੀਏ, ਕਿਉਂਕਿ ਹੁਣ ਆ ਪਿਛਲੇ ਕੁਝ ਸਮਿਆਂ ਤੋਂ ਤੇ ਆਪਾਂ ਇਹ ਸਮਝਦੇ ਹਾਂ ਕਿ ਕਿਸਾਨ ਵੀ ਸਾਡੇ ਜਿਹੜੇ ਜ਼ਿਆਦਾ ਜ਼ੋਰ ਵਾ ਉਹ ਕਣਕ ਝੋਨੇ ਤੇ ਦੇਣ ਲੱਗ ਪਿਆ।
ਜੀ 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 ਜੀ।
ਤੇ ਜਿਹੜਾ ਤੁਸੀਂ ਮਾਡਲ ਬਣਾਇਆ ਵਾ, ਇਹਦੇ ਵਿੱਚ ਸੰਯੁਕਤ ਖੇਤੀ ਦੇ ਵਿੱਚ ਸੰਤੁਲਿਤ ਖੁਰਾਕ ਜਿਹੜੀ ਆ ਉਹ ਦੇਣ ਦੇ ਵਿੱਚ ਕਿੰਨੀ ਕੁ ਮੁਹੱਈਆ ਜਾਂ ਕਿੰਨੀ ਕੁ ਮਦਦ ਕਰਦਾ ਵਾ ਇਹ ਮਾਡਲ ਤੁਹਾਡਾ?
ਜੀ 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 ਡਾਕਟਰ ਰਿਆੜ ਸਾਹਿਬ, ਗੱਲ ਇਸ ਤਰ੍ਹਾਂ ਵਾ ਵੀ ਪਹਿਲਾਂ ਆਪਾਂ ਇਹ ਦੇਖਦੇ ਹਾਂ ਵੀ ਸਾਨੂੰ ਕਿੰਨੀ ਚੀਜ਼ ਦੀ ਲੋੜ ਆ।
ਹਾਂਜੀ।
ਠੀਕ ਹੈ, ਜਿਹੜੀ Indian Council of Medical Research ਆ, ਉਹਨਾਂ ਨੇ ਕਾਫੀ ਲੰਬਾ ਅਰਸਾ ਖੋਜ ਕਰਨ ਤੋਂ ਬਾਅਦ ਕੁਝ ਉਹਨਾਂ ਨੇ ਸਾਨੂੰ ਸਿਫਾਰਸ਼ਾਂ ਕੀਤੀਆਂ ਨੇ ਵੀ ਇੱਕ ਜਿਹੜਾ ਅਡਲਟ ਆ ਉਹਨੂੰ ਕਿੰਨੀ ਚੀਜ਼ ਦੀ ਲੋੜ ਆ।
ਹਾਂਜੀ।
ਜਿਸ ਤਰ੍ਹਾਂ ਅਨਾਜ ਹੋ ਗਿਆ, ਇਹ ਸਾਡਾ ਤਿੰਨ ਸੌ ਗ੍ਰਾਮ ਇੱਕ ਬੰਦੇ ਦੀ ਇੱਕ ਦਿਨ ਦੀ ਲੋੜ ਆ।
ਹਾਂਜੀ।
ਠੀਕ ਹੈ।
ਦਾਲਾਂ ਸਾਡੀ ਪੈਂਹਠ ਗ੍ਰਾਮ ਇੱਕ ਬੰਦੇ ਦੀ ਲੋੜ ਆ ਜੀ ਇੱਕ ਦਿਨ ਦੀ।
ਹੂੰ
ਅਤੇ ਸਬਜ਼ੀਆਂ ਸਾਡੀਆਂ ਪਹਿਲਾਂ ਤਿੰਨ ਸੌ ਸੀ, ਹੁਣ ਚਾਰ ਸੌ ਗ੍ਰਾਮ ਸਬਜ਼ੀ ਸਾਡੀ ਇੱਕ ਬੰਦੇ ਦੀ ਇੱਕ ਦਿਨ ਦੀ ਸਾਡੀ ਲੋੜ ਆ। ਵੀ ਇਹਦੇ 'ਚ ਸਲਾਦ ਵੀ ਆ ਗਿਆ, ਹਰੀਆਂ ਪੱਤੇਦਾਰ ਸਬਜ਼ੀਆਂ ਵੀ ਆ ਗਈਆਂ, ਬਾਕੀ ਸਬਜ਼ੀ ਵੀ ਆ ਗਈ।
ਹਾਂਜੀ।
ਅਤੇ ਇਸ ਤੋਂ ਬਾਅਦ ਫਿਰ ਫਲ ਇੱਕ ਸੌ ਪੱਚੀ ਗ੍ਰਾਮ ਇੱਕ ਦਿਨ ਦੇ, ਅਤੇ ਘਿਓ ਜਾਂ ਤੇਲ ਤੀਹ ਤੋਂ ਪੈਂਤੀ ਗ੍ਰਾਮ ਇੱਕ ਬੰਦੇ ਦਾ, ਅਤੇ ਦੁੱਧ, ਉਹ ਅਸੀਂ ਪੰਜਾਬ 'ਚ ਰਹਿੰਦੇ ਹਾਂ, ਬੜੇ ਖੁਸ਼ਕਿਸਮਤ ਹਾਂ, ਸਾਡੀ ਜਿਹੜੀ ਦੁੱਧ ਦੀ ਪੈਦਾਵਾਰ ਆ ਉਹ ਗਿਆਰਾਂ ਸੌ ਚੁਰੰਜਾ ਐਮ ਐਲ ਪ੍ਰਤੀ ਵਿਅਕਤੀ ਪ੍ਰਤੀ ਦਿਨ ਦੀ ਆ, ਜਿਹੜੀ ਕਿ ਆਪਾਂ ਕਹੀਏ ਵੀ ਭਾਰਤ ਦੇ ਸਾਰੇ ਪ੍ਰਾਂਤਾਂ ਤੋਂ ਸਾਡੀ ਵੱਧ ਆ ਅਵੇਲੇਬਿਲਟੀ, ਅਤੇ ਸਾਨੂੰ ਉਹਦੀ ਰਿਕੁਆਇਰਮੈਂਟ ਆ ਸਾਡੀ ਤਿੰਨ ਸੌ ਐਮ ਐਲ ਇੱਕ ਬੰਦੇ ਦੀ ਇੱਕ ਦਿਨ ਦੀ, ਜ਼ਰੂਰ ਪੀਣਾ ਚਾਹੀਦਾ ਇਹ।
ਹੂੰ ਹਾਂਜੀ ਹੂੰ ਹਾਂਜੀ। ਹੂੰ ਹਾਂਜੀ। ਹੂੰ
ਆਹ ਆਹ
ਜਿਹੜੇ ਨੌਨ ਵੈਜ ਖਾ ਲੈਂਦੇ ਆ ਉਹਨਾਂ ਨੂੰ ਜਿਹੜਾ ਆਂਡਾ ਇੱਕ ਦਿਨ ਛੱਡ ਕੇ ਇੱਕ ਆਂਡਾ ਉਹ ਜ਼ਰੂਰ ਲੈਣ, ਅਤੇ ਹਫ਼ਤੇ 'ਚ ਦੋ ਤੋਂ ਤਿੰਨ ਵਾਰੀ ਨੌਨ ਵੈਜ, ਠੀਕ ਆ।
ਹੂੰ ਹੂੰ
ਇਹ ਮਤਲਬ ਸੰਤੁਲਿਤ ਖੁਰਾਕ ਆ ਗਈ ਸਾਡੀ।
ਹੂੰ
ਹੁਣ ਇਸ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਵੀ ਜੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੀ, ਇੰਡੀਆ ਦੀ ਗੱਲ ਕਰੀਏ ਤੇ ਤਕਰੀਬਨ ਅੱਸੀ ਪਰਸੈਂਟ ਜਿਹੜੇ ਕਿਸਾਨ ਆ ਉਹ ਸਾਡੇ ਛੋਟੇ ਕਿਸਾਨ ਆ, ਦਰਮਿਆਨੇ ਕਿਸਾਨ ਆ, ਜਿਨ੍ਹਾਂ ਦੇ ਕੋਲੇ ਜਿਹੜੀ ਜ਼ਮੀਨ ਆ ਉਹ ਕਾਫੀ ਘੱਟ ਆ।
ਹੂੰ
ਜੀ।
ਹਾਂਜੀ।
ਇਸੇ ਤਰ੍ਹਾਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਵੀ ਚਾਰ ਹੈਕਟੇਅਰ ਤੱਕ ਸਾਡੇ ਤਕਰੀਬਨ ਪੈਂਹਠ ਪਰਸੈਂਟ ਕਿਸਾਨਾਂ ਜਿਹੜੇ ਇਸ ਕੈਟਾਗਰੀ 'ਚ ਆਉਂਦੇ ਆ, ਅਤੇ ਜਿਨ੍ਹਾਂ ਦੇ ਕੋਲੇ ਜਿਹੜੀ ਜ਼ਮੀਨ ਆ ਉਹ ਚਾਰ ਹੈਕਟੇਅਰ ਤੱਕ ਆ।
ਆਉਂਦੇ ਆ।
ਹਾਂਜੀ,
ਹਾਂਜੀ।
ਅਤੇ ਹੁਣ ਆਪਾਂ ਇਹੀ ਕਹਿੰਦੇ ਹਾਂ ਵੀ ਜੇ ਅਸੀਂ ਪੰਜ ਸੱਤ ਪਰਿਵਾਰ ਦੇ ਮੈਂਬਰ ਹੋਈਏ ਅਤੇ ਸਾਡੀਆਂ ਜਿਹੜੀਆਂ ਘਰੇਲੂ ਲੋੜਾਂ ਨੇ ਉਹ ਤਾਂ ਅਸੀਂ ਆਪਣੀਆਂ ਘਰੋਂ ਹੀ ਪੂਰੀਆਂ ਕਰੀਏ,
ਬਿਲਕੁਲ।
ਬਿਲਕੁਲ।
ਠੀਕ ਹੈ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਸੰਯੁਕਤ ਖੇਤੀ ਪ੍ਰਣਾਲੀ ਦਾ ਮਾਡਲ ਬਣਾਇਆ, ਇਹਦੇ ਵਿੱਚ ਅਸੀਂ ਇਹ ਕੀਤਾ ਵੀ ਜਿਹੜੀ ਇੱਕ ਚੀਜ਼ ਦੀ ਆਊਟਪੁੱਟ ਆ, ਜਿਹਨੂੰ ਅਸੀਂ ਵੇਸਟ ਕਹਿੰਦੇ ਆ, ਉਹਨੂੰ ਅਸੀਂ ਐਜ਼ ਇਨਪੁਟ ਯੂਜ਼ ਕਰਦੇ ਹਾਂ ਦੂਸਰੇ ਕੰਪੋਨੈਂਟ ਦੇ
ਹੂੰ ਹੂੰ ਹਾਂਜੀ।
ਦੂਜੇ ਦਾ, ਠੀਕ ਆ,
ਵਿੱਚ, ਤਾਂ ਕਿ ਸਾਡੀ ਜਿਹੜੀ ਇਨਪੁਟ ਕਾਸਟ ਘੱਟ ਜਾਵੇ ਅਤੇ ਸਾਡਾ ਮੁਨਾਫਾ ਵੱਧ ਜਾਵੇ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਅੱਛਾ ਰਿਆੜ ਸਾਹਿਬ, ਜਦੋਂ ਇਹਨਾਂ ਦੇ ਜਾਓ ਨਾ ਉੱਥੇ ਤੇ ਨਹੀਂ ਮੈਨੂੰ ਦਿਖਾ ਲਿਆ ਉਹ ਥੋੜਾ ਜਿਹਾ, ਮੈਨੂੰ ਹੁਣ ਪੂਰਾ ਇਦਾਂ ਤਾਂ ਨਹੀਂ ਯਾਦ, ਜਦੋਂ ਕਿਤੇ ਅਸੀਂ ਹੁਣ ਬਣਾਵਾਂਗੇ ਤੇ ਹੁਣ ਦੇਖਾਂਗੇ।
ਹੂੰ ਹੂੰ ਹੂੰ
ਅੱਛਾ, ਸਾਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਉਹ ਮਾਡਲ ਬਣਾਇਆ ਪੀ ਏ ਯੂ ਦੇ ਵਿੱਚ, ਹਨਾ, ਜਿਹੜਾ ਜਿਹਦੇ ਵਿੱਚ ਛੋਟਾ ਜਿਹਾ ਪੌਂਡ ਵੀ ਦਿਖਾ ਲਿਆ ਵੀ ਇਹਦੇ 'ਚ ਮੱਛੀ ਵੀ ਹੈਗੀ ਆ, ਤੇ ਉਹ ਸਾਰਾ ਦੱਸੋ ਮੈਨੂੰ ਵੀ ਉਹਦੇ ਕਿਹੜੇ ਕਿਹੜੇ ਭਾਗ ਆ, ਕਿਸ ਹਿਸਾਬ ਨਾਲ ਉਹ ਬਣਾਇਆ ਤੇ ਕਿਸ ਹਿਸਾਬ ਨਾਲ ਜਿਹੜੇ ਸਾਡੇ ਕਿਸਾਨ ਆ ਉਹ ਕਿਹੜੀ ਲੋੜ ਨੂੰ ਦੇਖ ਕੇ ਆਪਣਾ ਇਹ ਵਿਕਸਿਤ ਕਰਨ ਜੀ।
ਜੀ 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 ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇਜਪਾਲ ਜੀ, ਜਿਹੜਾ ਸਾਡਾ ਪੀ ਏ ਯੂ ਵਿਖੇ ਜਿਹੜਾ ਸੰਯੁਕਤ ਖੇਤੀ ਪ੍ਰਣਾਲੀ ਦਾ ਮਾਡਲ ਆ, ਇਹ ਅਸੀਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਕੰਮ ਸ਼ੁਰੂ ਕੀਤਾ ਸੀਗਾ।
ਅੱਛਾ।
ਇਹ ਢਾਈ ਕਿੱਲਿਆਂ ਦਾ ਮਾਡਲ ਆ।
ਹੂੰ
ਢਾਈ ਕਿੱਲਿਆਂ ਦੇ ਵਿੱਚੋਂ ਡੇਢ ਕਿੱਲਾ ਫਸਲਾਂ ਅਧੀਨ ਆ।
ਹੂੰ
ਫਸਲਾਂ ਵੀ ਆਪਾਂ ਉਹੀ ਲੈਣੀਆਂ ਨੇ, ਪਹਿਲਾਂ ਅਸੀਂ ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ।
ਹੂੰ
ਜਿੱਦਾਂ ਅਸੀਂ ਅਨਾਜ ਵਾਸਤੇ ਅਸੀਂ ਬਾਸਮਤੀ ਵੀ ਲਾਵਾਂਗੇ, ਅਸੀਂ ਕਣਕ ਵੀ ਲਾਵਾਂਗੇ।
ਅੱਛਾ।
ਅਤੇ ਉਸ ਤੋਂ ਬਾਅਦ ਜਿਹੜਾ ਤੇਲ ਬੀਜ ਆ, ਤੇਲ ਬੀਜ ਦੇ ਵਿੱਚ ਵੀ ਮੈਂ ਇਹੀ ਕਹਿਣਾ ਹੁੰਦਾ ਵੀ ਜੇ ਅਸੀਂ ਪੰਜ ਸੱਤ ਪਰਿਵਾਰ ਦੇ ਮੈਂਬਰ ਹੋਈਏ, ਸਿਰਫ ਇੱਕ ਕਨਾਲ ਜਗ੍ਹਾ ਜੇ ਅਸੀਂ ਤੇਲ ਬੀਜ ਨੂੰ ਦੇ ਦਈਏ, ਜਿਹਦੇ 'ਚ ਸਾਡੀਆਂ ਯੂਨੀਵਰਸਿਟੀ ਦੀਆਂ ਬੜੀਆਂ ਅੱਛੀਆਂ ਕਿਸਮਾਂ ਨੇ, ਜਿਸ ਤਰ੍ਹਾਂ ਜੀ ਐਸ ਸੀ ਸੱਤ ਕਿਸਮਾਂ, ਇਹਦਾ ਜੇ ਆਪਾਂ ਲਾਈਏ ਵੀ ਇੱਕ ਕਨਾਲ ਜਗ੍ਹਾ 'ਚ ਸਿਰਫ ਦੋ ਸੌ ਗ੍ਰਾਮ ਬੀਜ ਪੈਣਾ ਅਤੇ ਸਾਰਾ ਸਾਲ ਸਾਨੂੰ ਤੇਲ ਲਿਆਉਣ ਦੀ ਲੋੜ ਨਹੀਂ ਪੈਣੀ।
ਹੂੰ ਹੂੰ ਜੀ,
ਜਿਹੜੀ ਇਹਦੀ ਖਲ ਆ, ਖਲ ਵੀ ਅਸੀਂ ਫਿਰ ਆਪਣੇ ਪਸ਼ੂਆਂ ਨੂੰ ਪਾਵਾਂਗੇ।
ਅੱਛਾ। ਹੂੰ ਜੀ,
ਅਤੇ ਇਹ ਬੜਾ ਵਧੀਆ ਟਾਈਮ ਦੇ ਉੱਤੇ ਇਹ ਵੱਢੀ ਜਾਂਦੀ ਆ। ਜਿੱਦਾਂ ਮਾਰਚ ਦੇ ਆਪਾਂ ਲਾਈਏ ਵੀ ਅਖੀਰਲੇ ਹਫ਼ਤੇ ਇਹ ਸਾਡਾ ਖੇਤ ਖਾਲੀ ਕਰ ਦਿੰਦੀ ਆ।
ਕਰ ਦਿੰਦੀ ਆ।
ਅਤੇ ਇਸੇ ਜਗ੍ਹਾ ਦੇ ਵਿੱਚ ਇੱਕ ਕਨਾਲ ਜਗ੍ਹਾ ਦੇ ਵਿੱਚ ਅਸੀਂ ਸੱਠੀ ਮੂੰਗੀ ਲਾ ਲਈਏ ਅਤੇ ਸਾਰਾ ਸਾਲ ਸਾਨੂੰ ਮੂੰਗੀ ਲਿਆਉਣ ਦੀ ਵੀ ਲੋੜ ਨਹੀਂ, ਇਸੇ ਜਗ੍ਹਾ ਤੋਂ ਹੀ ਸਾਡੀ ਮੂੰਗੀ ਹੋ ਜਾਣੀ ਆ।
ਹੂੰ ਹੂੰ
ਅਤੇ ਜਿਹੜੀ ਇਹ ਸੱਠੀ ਮੂੰਗੀ ਆਪਾਂ ਸਰ੍ਹੋਂ ਤੋਂ ਬਾਅਦ ਲਾਉਂਦੇ ਹਾਂ, ਇਹ ਸਾਡੇ ਘਰੇ ਆਉਂਦੀ ਆ, ਕਿਉਂਕਿ ਇਹ ਬਾਰਿਸ਼ਾਂ ਤੋਂ ਪਹਿਲਾਂ ਇਹ ਮਤਲਬ ਤਿਆਰ ਹੋ ਜਾਂਦੀ ਆ ਅਤੇ ਜਦੋਂ ਵੱਢਦੇ ਹਾਂ ਆਪਾਂ ਸਾਡੇ ਘਰੇ ਆਉਂਦੀ ਆ।
ਹੂੰ ਆਹ
ਜਦੋਂ ਅਸੀਂ ਕਈ ਵਾਰੀ ਕਣਕ ਤੋਂ ਬਾਅਦ ਜਾਂ ਥੋੜ੍ਹੀ ਪਛੇਤੀ ਅਸੀਂ ਮੂੰਗੀ ਲਾਉਂਦੇ ਹਾਂ, ਉਹ ਕਈ ਵਾਰੀ ਬਾਰਿਸ਼ਾਂ 'ਚ ਆ ਜਾਂਦੀ ਆ, ਤਾਂ ਇਹ ਜ਼ਿਆਦਾ ਵਧੀਆ ਜਦੋਂ ਅਸੀਂ ਸਰ੍ਹੋਂ ਤੋਂ ਬਾਅਦ ਲਾਉਂਦੇ ਹਾਂ।
ਜੀ ਜੀ ਹੂੰ ਟਾਈਮ
ਅਤੇ ਇਸ ਤੋਂ ਬਾਅਦ ਫਿਰ ਬਾਕੀ ਆਪਣੀ ਲੋੜ ਦੇ ਅਨੁਸਾਰ ਜੋ ਕਿਸਾਨ ਬੀਜਦਾ ਉਹ ਬੀਜੇ, ਅਤੇ ਜੇ ਉਹਨੇ ਮੱਝਾਂ ਗਾਈਆਂ ਰੱਖੀਆਂ ਨੇ ਉਹ ਹਰੇ ਚਾਰੇ ਵਾਸਤੇ ਵੀ ਆਪਣੀ ਜਗ੍ਹਾ ਰੱਖੂਗਾ।
ਹੂੰ ਹੂੰ
ਅਤੇ ਅਸੀਂ ਜਿਸ ਤਰ੍ਹਾਂ ਇਸ ਮਾਡਲ ਦੇ ਵਿੱਚ ਅਸੀਂ ਦੋ ਗਾਈਆਂ ਅਤੇ ਇੱਕ ਮੱਝ ਰੱਖੀ ਹੋਈ ਆ, ਅਤੇ ਅਸੀਂ ਇਹਦੇ 'ਚ ਤਕਰੀਬਨ ਅੱਧਾ ਕਿੱਲਾ ਅਸੀਂ ਹਰੇ ਚਾਰੇ ਵਾਸਤੇ ਰੱਖਿਆ ਹੋਇਆ, ਅਤੇ ਉਹਦੇ 'ਚ ਅਸੀਂ ਅਲੱਗ-ਅਲੱਗ ਜਿਹੜੇ ਫਸਲੀ ਚਾਰਾ ਆਧਾਰਿਤ ਫਸਲੀ ਚੱਕਰ ਬਣਾਏ ਹੋਏ ਆ, ਮਤਲਬ ਸਾਨੂੰ ਤਾਂ ਕਿ ਸਾਨੂੰ ਸਾਰਾ ਸਾਲ ਹਰਾ ਚਾਰਾ ਸਾਨੂੰ ਮਿਲਦਾ ਰਹੇ।
ਅੱਛਾ। ਹੂੰ ਉੱਥੋਂ ਮਿਲਦਾ ਰਹੇ, ਠੀਕ ਹੈ।
ਅਤੇ ਫਿਰ ਅਸੀਂ ਦੋ ਕਨਾਲ ਜਗ੍ਹਾ ਦੇ ਵਿੱਚ ਅਸੀਂ ਮੱਛੀ ਦਾ ਤਲਾਅ ਬਣਾਇਆ ਹੋਇਆ, ਅਤੇ ਤਲਾਅ ਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਕੀਤਾ ਹੋਇਆ ਵੀ ਇਹਦੇ 'ਚ ਤਿੰਨ ਤਰ੍ਹਾਂ ਦੀਆਂ ਮੱਛੀਆਂ ਪਾਉਂਦੇ ਹਾਂ ਜੀ।
ਹੂੰ
ਹੂੰ
ਛੇ ਫੁੱਟ ਇਹਦਾ ਅਸੀਂ ਪਾਣੀ ਦਾ ਲੈਵਲ ਰੱਖਦੇ ਹਾਂ ਅਤੇ ਤਿੰਨ ਤਰ੍ਹਾਂ ਦੀਆਂ ਮੱਛੀਆਂ ਪਾਉਂਦੇ ਹਾਂ, ਰੋਹੂ, ਕਟਲਾ ਅਤੇ ਮਰੀਗਲ।
ਹੂੰ
ਹੂੰ
ਅੱਛਾ।
ਇਹ ਤਿੰਨ ਤਹਿਆਂ ਦੇ ਵਿੱਚ ਰਹਿੰਦੀਆਂ ਨੇ ਜੀ ਮੱਛੀਆਂ।
ਹੂੰ ਹੂੰ
ਹੂੰ
ਅਤੇ ਇਹਦੇ ਜਿਹੜੀ ਆਲੇ ਦੁਆਲੇ ਕੰਢੇ ਆ, ਕੰਢੇ ਵੀ ਫਿਰ ਉਹ ਕਾਫੀ ਜਗ੍ਹਾ ਸੀਗੀ, ਕੰਢਿਆਂ ਦੇ ਉੱਪਰ ਫਿਰ ਅਸੀਂ ਪਹਿਲਾਂ ਸਬਜ਼ੀ ਲਾਈ।
ਹੂੰ ਹੂੰ
ਸਬਜ਼ੀ ਲਾਉਣ ਤੋਂ ਬਾਅਦ ਫਿਰ ਅਸੀਂ ਹੁਣ ਪੱਕਾ ਜਿਹਾ ਕੰਮ ਕੀਤਾ, ਅਸੀਂ ਉਹਦੇ ਆਲੇ ਦੁਆਲੇ ਨਾ ਅਮਰੂਦਾਂ ਦੇ ਬੂਟੇ ਲਾਏ ਹੋਏ ਆ।
ਮੈਂ ਖਾਧੇ ਇੱਕ ਵਾਰੀ ਤੁਹਾਡੇ ਕੋਲ ਗਏ ਨੇ।
ਜੀ ਜੀ ਜੀ।
<laughs> ਜੀ
ਅਤੇ ਅਮਰੂਦਾਂ ਤੋਂ ਵੀ ਸਾਨੂੰ ਆਮਦਨ ਆਉਂਦੀ ਆ।
ਆਹ
ਫਿਰ ਅੱਧਾ ਕਿੱਲਾ ਜਗ੍ਹਾ ਅਸੀਂ ਰੱਖੀ ਹੋਈ ਆ ਬਾਗਬਾਨੀ ਵਾਸਤੇ, ਅਤੇ ਬਾਗਬਾਨੀ ਦੇ ਵਿੱਚ ਅਸੀਂ ਅਮਰੂਦ ਲਾਏ ਹੋਏ ਆ, ਫਿਰ ਅਸੀਂ ਕੁਛ ਅਸੀਂ ਨਿੰਬੂ ਵੀ ਲਾਏ ਹੋਏ ਆ, ਅਤੇ ਅਮਰੂਦਾਂ ਦੇ ਵਿੱਚ ਵੀ ਅਸੀਂ ਨਿੰਬੂ ਲਾਏ ਹੋਏ ਆ।
ਜੀ ਜੀ
ਜਿਸ ਤਰ੍ਹਾਂ ਇੱਕ ਬੂਟੇ ਤੋਂ ਦੂਜੇ ਬੂਟੇ ਦਾ ਜਿਹੜਾ ਫਾਸਲਾ ਛੇ ਮੀਟਰ ਹੁੰਦਾ ਜਿਹੜਾ ਅਮਰੂਦਾਂ ਦਾ, ਅਤੇ ਜਿਹੜੇ ਨਿੰਬੂ ਆ ਨਾ, ਨਿੰਬੂ ਇਹ ਸਾਨੂੰ ਪਤਾ ਲੱਗਿਆ ਵੀ ਜਿੱਥੇ ਥੋੜ੍ਹੀ ਜਿਹੀ ਛਾਂ ਪੈਂਦੀ ਹੋਵੇ, ਮਤਲਬ ਧੁੱਪ ਥੋੜ੍ਹੀ ਜਿਹੀ ਭਾਵੇਂ ਘੱਟ ਹੋਵੇ, ਉੱਥੇ ਵੀ ਇਹ ਵਧੀਆ ਚੱਲ ਜਾਂਦੇ ਆ।
ਹੂੰ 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 ਹੂੰ
ਤੋ ਕੋਸ਼ਿਸ਼ ਕੀਤੀ ਆ ਵੀ ਜਗ੍ਹਾ ਦਾ ਵੱਧ ਤੋਂ ਵੱਧ ਇਸਤੇਮਾਲ ਕਰੀਏ।
ਹੂੰ
ਅਤੇ ਅੱਧੀ ਕੁ ਕਨਾਲ ਜਗ੍ਹਾ 'ਚ ਅਸੀਂ ਵਣ ਖੇਤੀ ਦਾ ਕੀਤਾ ਹੋਇਆ ਕੰਮ, ਅਤੇ ਉਹਦੇ 'ਚ ਪੋਪਲਰ ਲਾਏ ਹੋਏ ਆ, ਅਤੇ ਵਿੱਚ ਅਸੀਂ ਉਹਦੇ ਜਗ੍ਹਾ ਖਾਲੀ ਫਿਰ ਨਹੀਂ ਛੱਡਦੇ, ਵਿੱਚ ਅਸੀਂ ਹਲਦੀ ਲਾ ਦਿੰਦੇ ਹਾਂ, ਹਲਦੀ ਪੱਟਣ ਤੋਂ ਬਾਅਦ ਦੁਬਾਰਾ ਫਿਰ ਕਣਕ ਲਾ ਦਿੰਦੇ ਹਾਂ।
ਅੱਛਾ। ਹੂੰ ਹੂੰ ਹੂੰ
ਅਤੇ ਚਾਰ ਚੁਫੇਰੇ ਅਸੀਂ ਕਰੌਂਦੇ ਦੀ ਵਾੜ ਲਾਈ ਹੋਈ ਆ, ਅਤੇ ਆਮਦਨ ਸਾਨੂੰ ਹਰ ਚੀਜ਼ ਤੋਂ ਆਉਂਦੀ ਹੈ ਜੀ।
ਆਹ ਬਹੁਤ ਵਧੀਆ, ਬਹੁਤ ਵਧੀਆ। ਆਹ
ਦੇਖੋ ਤੇਜਪਾਲ ਜੀ, ਢਾਈ ਏਕੜ 'ਚ ਕਈ ਕੁਛ ਲਾਈ ਫਿਰਦੇ ਆ।
ਆਹ ਇਹ ਨਹੀਂ ਕੋਈ ਛੱਡਿਆ ਹੋਵੇ ਤਾਂ ਹੀ ਫਿਰ ਪੁੱਛੀਏ। ਮੈਨੂੰ ਲੱਗਦਾ ਇਹਨੇ ਲੂਣ ਵੀ ਉੱਥੇ ਬਣਾ ਲੈਣਾ।
ਵਾਲੀਆ ਸਾਹਿਬ, ਗੱਲ ਇਹ ਆ ਕਿ ਜਿਹੜੇ ਮਾਡਲ ਦੀ ਤੁਸੀਂ ਗੱਲ ਕਰਦੇ ਹੋ ਨਾ, ਇਹ ਵਾਕਈ ਹਰ ਇੱਕ ਕਿਸਾਨ ਨੂੰ ਅਡਾਪਟ ਕਰ ਲੈਣਾ ਚਾਹੀਦਾ, ਕਿਉਂਕਿ ਤਾਂ ਹੀ ਉਹ ਬਾਹਰਲੇ ਬਾਜ਼ਾਰ ਤੇ ਉਹਦੇ ਘੱਟ ਅਸਰ ਕਰੂਗਾ।
ਜੀ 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 ਜੀ।
ਸੋ ਜਦੋਂ ਆਪਾਂ ਤੁਸੀਂ ਗੱਲ ਕੀਤੀ ਵੀ ਤਲਾਬ ਵੀ ਅਸੀਂ ਮੱਛੀ ਦਾ ਤਲਾਬ ਵੀ ਬਣਾਇਆ ਤੇ ਉਹਦਾ ਤੁਸੀਂ ਗੱਲ ਕੀਤੀ ਸੀ ਕਿ ਉਹਦੀ ਜਿਹੜੀ ਵੇਸਟ ਹੁੰਦੀ ਆ ਜਾਂ ਗਾਰ ਹੁੰਦੀ ਆ ਜਾਂ ਉਹ ਉਹ ਗਾਂਹ ਅਸੀਂ ਕਣਕ ਝੋਨੇ ਜਾਂ ਉਹਦੇ ਵਿੱਚ ਪਾ ਲੈਂਦੇ ਆ।
ਜੀ, ਜੀ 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 ਜੀ
ਉਹਦੇ ਬਾਰੇ ਵੀ ਤੁਸੀਂ ਸਾਡੇ ਸਰੋਤਿਆਂ ਨੂੰ ਦੱਸੋ ਵੀ ਉਹ ਕਿਸ ਤਰ੍ਹਾਂ ਵੀ ਉਹਨਾਂ ਵਾਸਤੇ ਉਹ ਇਨਪੁਟ ਕਿੱਦਾਂ ਬਣ ਗਈ, ਵੀ ਕਿੰਨੀ ਕੁ ਖਾਦ ਫਿਰ ਘਟ ਜੂਗੀ ਜੇ
ਜੀ, ਠੀਕ ਹੈ,
ਆਹ
ਜੇ ਉਹਨੂੰ ਵਰਤ ਲੈਂਦੇ ਆ।
ਠੀਕ ਹੈ ਜੀ। ਰਿਆੜ ਸਾਹਿਬ, ਅਸੀਂ ਨਾ ਮਤਲਬ ਉਹੀ ਕੋਸ਼ਿਸ਼ ਸਾਡੀ ਇਹੀ ਹੁੰਦੀ ਆ ਵੀ ਸਾਡੀ ਇਨਪੁਟ ਕਾਸਟ ਘਟੇ।
ਹੂੰ
ਜਿਹੜੀਆਂ ਮੱਛੀਆਂ ਨੇ, ਮੱਛੀਆਂ ਅਸੀਂ ਜਿਸ ਤਰ੍ਹਾਂ ਇਹਦਾ ਪੂੰਗ ਮੱਛੀ ਦੇ ਤਲਾਅ 'ਚ ਪਾਉਂਦੇ ਆ ਅਤੇ ਇਹ ਸਾਨੂੰ ਗੜਵਾਸੂ ਤੋਂ ਮਿਲ ਜਾਂਦਾ, ਫ੍ਰੀ ਮਿਲਦਾ ਜੀ।
ਜੀ, ਅੱਛਾ।
ਉਸ ਤੋਂ ਬਾਅਦ ਫਿਰ ਅਸੀਂ ਮੱਛੀਆਂ ਨੂੰ ਕਦੇ ਫੀਡ ਨਹੀਂ ਪਾਈ, ਸਿਰਫ ਸਾਡਾ ਜਿਹੜਾ ਗਾਈਆਂ ਦਾ ਨਹਾਉਣ ਧੋਣ ਦਾ ਪਾਣੀ ਆ ਉਹ ਅਸੀਂ ਉਹਦੇ 'ਚ ਪਾ ਦਿੰਦੇ ਹਾਂ,
ਹੂੰ ਹੂੰ
ਤਲਾਬ 'ਚ ਜਾਂਦਾ
ਤਲਾਅ ਚ।
ਤਲਾਬ 'ਚ ਚੱਲ ਜਾਂਦਾ ਜੀ।
ਹੂੰ
ਅਤੇ ਇਹਦੇ 'ਚ ਇਹੀ ਦੇਖਿਆ ਵੀ ਜੇ ਤੁਹਾਡਾ ਦੋ ਕਨਾਲ ਜਗ੍ਹਾ, ਉਹਦੇ 'ਚ ਸਿਰਫ ਦੋ ਪਸ਼ੂਆਂ ਦਾ ਜਿਹੜਾ ਨਹਾਉਣ ਧੋਣ ਦਾ ਪਾਣੀ ਕਾਫੀ ਆ
ਹੂੰ
ਮਲ ਮੂਤਰ ਜਲ ਜੇ। ਹਾਂ
ਜੀ, ਉਹ ਕਾਫੀ ਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਆਪਾਂ ਮੱਛੀਆਂ ਦਾ ਲਗਾਤਾਰ, ਕਿਉਂਕਿ ਇੱਕ ਵਾਰੀ ਆਪਾਂ ਪਾ ਲਈਆਂ, ਮੁੜ ਕੇ ਸਾਲ ਬਾਅਦ, ਸਾਲ ਦੀ ਫਸਲ ਆ, ਇਹ ਸਾਲ ਬਾਅਦ ਕੱਢਦੇ ਆ ਇਹਨਾਂ ਨੂੰ।
ਨਾ
ਅਤੇ ਇਹਦੇ 'ਚ ਇਹ ਦੇਖਿਆ ਵੀ ਜਿਹੜਾ ਤਿੰਨ ਤੋਂ ਚਾਰ ਸਾਲ ਬਾਅਦ ਸਾਨੂੰ ਇਹਦੀ ਗਾਰ ਕੱਢਣੀ ਪੈਂਦੀ ਆ, ਅਤੇ ਉਹ ਜਦੋਂ ਫਿਰ ਗਾਰ ਕੱਢੀ ਗਿਆ, ਉਹ ਉਹਨੂੰ ਫਿਰ ਆਪਾਂ ਕਿੱਥੇ ਸਿੱਟਣਾ,
ਹਾਂਜੀ
ਹੂੰ ਹੂੰ
ਉਹਦੀ ਸਮੱਸਿਆ ਵੀ ਆ। ਉਹਦੇ 'ਚ ਅਸੀਂ ਇਹ ਐਕਸਪੈਰੀਮੈਂਟ ਲਾ ਕੇ ਦੇਖਿਆ ਵੀ ਜੇ ਅਸੀਂ ਝੋਨੇ ਕਣਕ ਵਾਲੇ ਆਪਣੇ ਜਾਂ ਮੱਕੀ ਵਾਲੇ ਖੇਤਾਂ 'ਚ ਪਾ ਲਈਏ, ਛੇ ਟਨ ਜਿਹੜੀ ਇਹ ਗਾਰ ਆ ਇੱਕ ਕਿੱਲੇ 'ਚ ਅਸੀਂ ਪਾ ਲਈਏ ਅਤੇ ਉਹ ਬਹੁਤ ਅੱਛੀ ਖਾਦ ਆ ਇਹ।
ਹੂੰ ਹੂੰ ਅੱਛਾ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹਦੇ 'ਚ ਇਹ ਵੀ ਦੇਖਿਆ ਵੀ ਅਸੀਂ ਜਿਹੜੀ ਯੂਰੀਏ ਦੀ, ਡਾਏ ਦੀ ਅਸੀਂ ਪੱਚੀ ਪਰਸੈਂਟ ਅਸੀਂ ਬੱਚਤ ਵੀ ਕਰ ਸਕਦੇ ਹਾਂ,
ਹੂੰ
ਹਾਂ ਬਿਲਕੁਲ,
ਝੋਨੇ ਦੇ ਵਿੱਚ ਵੀ ਅਤੇ ਮੱਕੀ ਦੇ ਵਿੱਚ ਵੀ।
ਹੂੰ
ਅੱਛਾ।
ਤੋ ਮਤਲਬ ਸਾਡਾ ਝਾੜ ਵੀ ਵੱਧ ਆਊਗਾ, ਸਾਡੀਆਂ ਜਿਹੜੀਆਂ ਜ਼ਮੀਨ ਦੀਆਂ ਆਪਣੀਆਂ ਪ੍ਰੋਪਰਟੀਜ਼ ਨੇ ਉਹ
ਹੂੰ
ਹੂੰ ਬਰਕਰਾਰ ਰਹਿਣਗੀਆਂ।
ਵੀ ਸਾਡੀਆਂ ਇਹਦੇ ਨਾਲ ਚੰਗੀਆਂ ਵੱਧਦੀਆਂ ਨੇ, ਅਤੇ ਸਾਡੀ ਜਿਹੜੀ ਗਾਰ ਆ ਉਹ ਸਿੱਟਣ ਦੀ ਸਮੱਸਿਆ ਵੀ ਸਾਡੀ ਹੱਲ ਹੋ ਜਾਂਦੀ ਆ ਵੀ ਅਸੀਂ ਉਹਨੂੰ ਆਪਣੇ ਖੇਤਾਂ ਦੇ ਵਿੱਚ ਅਸੀਂ ਪਾ ਲਿਆ।
ਹੂੰ
ਹੂੰ
ਅਤੇ ਜਿਹੜੀ ਗਾਰ ਕੱਢਣੀ ਇਹ ਜ਼ਰੂਰੀ ਆ, ਕਿਉਂਕਿ ਕੁਛ ਜਿਹੜੀਆਂ ਇਹਦੇ 'ਚ ਕੁਛ ਅਮੋਨੀਆ ਦੀਆਂ ਗੈਸਾਂ ਨੇ ਉਹ ਵਿੱਚ ਬਣਦੀਆਂ ਨੇ, ਅਤੇ ਜੇ ਅਸੀਂ ਇਹ ਨਹੀਂ ਕੱਢਦੇ ਫਿਰ ਸਾਡਾ ਜਿਹੜਾ ਮੱਛੀ ਦਾ ਆਕਾਰ ਆ, ਵਾਧਾ, ਉਹ ਪੂਰਾ ਨਹੀਂ ਹੁੰਦਾ।
ਹੂੰ ਪੂਰਾ ਨਹੀਂ ਹੁੰਦਾ।
ਹਾਂ
ਤੋ ਦੋਨੇ ਪਾਸੇ ਬੈਨੀਫਿਟ ਆ, ਮੱਛੀਆਂ ਵਾਸਤੇ ਵੀ ਬੈਨੀਫਿਟ ਆ ਅਤੇ
ਹੂੰ
ਖੇਤਾਂ ਦੇ ਕਿ
ਸਾਡੀਆਂ ਫਸਲਾਂ ਵਾਸਤੇ ਵੀ ਵਧੀਆ ਜੀ।
ਖੇਤਾਂ ਵਾਸਤੇ ਬੈਨੀਫਿਟ
ਕਿੰਨੇ ਸਾਲਾਂ ਬਾਅਦ ਦੱਸਿਆ ਤੁਸੀਂ?
ਇਹ ਤਿੰਨ ਤੋਂ ਚਾਰ ਸਾਲ।
ਤਿੰਨ ਤੋਂ ਚਾਰ ਸਾਲ ਦੇ
ਤਿੰਨ ਚਾਰ ਸਾਲ
ਹਾਂਜੀ
ਬਾਅਦ ਆਪਾਂ ਉਹ
ਬਾਅਦ।
ਹਾਂਜੀ ਜੀ
ਹਾਂ ਬਿਲਕੁਲ ਬਿਲ
ਗਾਰ ਕੱਢਣੀ ਆ। ਅੱਛਾ, ਤੁਸੀਂ ਇੱਕ ਹੋਰ ਵਾਲੀਆ ਸਾਹਿਬ ਜ਼ਿਕਰ ਕੀਤਾ ਥੋੜਾ ਜਿਹਾ ਵਣ ਖੇਤੀ ਦਾ,
ਹੂੰ
ਜੀ ਜੀ ਜੀ
ਹਨਾ? ਤੇ ਵਣ ਖੇਤੀ ਆਪਾਂ ਜਦੋਂ ਇਹਦੇ ਵਿੱਚ ਸ਼ਾਮਲ ਕਰਦੇ ਆ, ਉਹ ਕਿਸ ਹਿਸਾਬ ਨਾਲ ਕਰਦੇ ਆ ਤੇ ਕਿੰਨੀ ਕੁ ਕਰਦੇ ਆ ਜੀ?
ਜੀ। ਹਾਂ, ਵਣ ਖੇਤੀ ਦਾ ਤੁਸੀਂ ਬੜਾ ਵਧੀਆ ਤੇਜਪਾਲ ਜੀ ਸਵਾਲ ਕੀਤਾ ਵੀ ਅੱਜ ਕੱਲ੍ਹ ਦੇ ਸਮੇਂ ਦੇ ਨਾਲ ਢੁਕਵਾਂ ਵੀ ਆ। ਜਿਸ ਤਰ੍ਹਾਂ ਹੁਣ ਦਾ ਜਿਹੜਾ ਸਾਡਾ ਟਾਈਮ ਆ, ਇਹਦੇ 'ਚ ਵੀ ਜੇ ਕਿਸੇ ਕਿਸਾਨ ਵੀਰ ਨੇ ਇਹ ਵਣ ਖੇਤੀ ਵਾਲਾ ਕੰਮ ਕਰਨਾ ਹੋਵੇ ਉਹ ਹੁਣ ਕਰ ਸਕਦੇ ਆ, ਕਿਉਂਕਿ ਹੁਣ ਬੜਾ ਅੱਛਾ ਟਾਈਮ ਆ ਪੋਪੂਲਰ ਲਾਉਣ ਦਾ।
ਹੂੰ ਹੂੰ ਅੱਛਾ ਜੀ।
ਅਤੇ ਉਹਦੇ ਸਾਡੀ ਯੂਨੀਵਰਸਿਟੀ ਵੱਲੋਂ ਵੀ ਪੋਪੂਲਰ ਦੀ ਜਿਹੜੀ ਇੱਕ ਸਾਲ ਦੀਆਂ ਉਹ ਦੇ ਦਿੰਦੇ ਆ, ਉਹਨਾਂ ਨੂੰ ਬੂਟੇ ਦੇ ਦਿੰਦੇ ਆ, ਤੇ ਇਹ ਆਪਾਂ ਲਾ ਕੇ ਅਸੀਂ ਇਹਦਾ ਫਾਇਦਾ ਲੈ ਸਕਦੇ ਹਾਂ।
ਹੂੰ ਹੂੰ
ਕਿਉਂਕਿ ਜੇ ਆਪਾਂ ਓਵਰਆਲ ਦੇਖੀਏ ਪੰਜਾਬ ਦੇ ਵਿੱਚ ਦਰਖਤਾਂ ਦੀ ਗਿਣਤੀ ਘੱਟ ਆ, ਤੇ ਉਹ ਸਾਨੂੰ ਫਿਰ ਕੁਛ ਨਾ ਕੁਛ ਇਸ ਤਰ੍ਹਾਂ ਦੇ ਤਰੀਕੇ ਅਪਣਾਉਣੇ ਪੈਣੇ ਆ।
ਬਿਲਕੁਲ, ਹੂੰ
ਇਹਦੇ 'ਚ ਜਿਹੜਾ ਸੰਯੁਕਤ ਖੇਤੀ ਪ੍ਰਣਾਲੀ ਆ, ਇਸ ਦੇ ਵਿੱਚ ਅਸੀਂ ਨਾ ਜਿਵੇਂ ਪੋਪਲਰ ਲਾਏ ਹੋਏ ਨੇ, ਜਿਹੜਾ ਇੱਕ ਕਤਾਰ ਤੋਂ ਦੂਜੀ ਕਤਾਰ ਦਾ ਫਾਸਲਾ ਉਹ ਅਸੀਂ ਅੱਠ ਮੀਟਰ ਰੱਖਿਆ ਹੋਇਆ।
ਜੀ, ਹੂੰ
ਹੂੰ
ਤੋਂ ਕਿਸਾਨ ਵੀਰਾਂ ਨੂੰ ਮੇਰੀ ਇਹੀ ਸੁਝਾਅ ਕਿ ਜਿਹੜਾ ਇੱਕ ਕਤਾਰ ਤੋਂ ਦੂਜੀ ਕਤਾਰ ਦਾ ਫਾਸਲਾ ਉਹ ਅੱਠ ਮੀਟਰ ਰੱਖਣ।
ਠੀਕ ਹੈ ਹੂੰ
ਇਹਦਾ ਰੱਖਣ ਦਾ ਕਾਰਨ ਇਹ ਆ ਵੀ ਸਾਡੇ ਅਸੀਂ ਟਰੈਕਟਰ ਦੇ ਨਾਲ ਇਹਨੂੰ ਖੇਤ ਨੂੰ ਚੰਗੀ ਤਰ੍ਹਾਂ ਤਿਆਰ ਕਰ ਸਕਦੇ ਹਾਂ,
ਹੂੰ
ਜੀ ਜੀ
ਤੇ ਬੂਟਿਆਂ ਦੀ ਗਿਣਤੀ ਪੂਰੀ ਕਰਨ ਵਾਸਤੇ ਅਸੀਂ ਇਹਨੂੰ ਤਕਰੀਬਨ ਢਾਈ ਢਾਈ ਮੀਟਰ ਦੇ ਵਕਫੇ ਦੇ ਉੱਤੇ ਅਸੀਂ ਇਹ ਬੂਟੇ ਲਾਵਾਂਗੇ।
ਹੂੰ
ਹੂੰ
ਤੋਂ ਅਸੀਂ ਇਸੇ ਤਰ੍ਹਾਂ ਹੀ ਕੀਤਾ ਸੀ। ਇੱਕ ਵਾਰੀ ਇਹ ਆਪਣਾ ਜਿਹੜਾ ਕਰ ਚੁੱਕੇ ਹਾਂ, ਜਿਹੜੀਆਂ ਪੰਜ ਸਾਲ ਬਾਅਦ ਛੇ ਸਾਲ ਬਾਅਦ ਅਸੀਂ ਪੋਪਲਰ ਵਢਾ ਕੇ ਤੇ ਇਹ ਅਸੀਂ ਵੇਚ ਚੁੱਕੇ ਹਾਂ ਜੀ, ਤੇ
ਹੂੰ ਹੂੰ ਅੱਛਾ
ਹੂੰ
ਦੁਬਾਰਾ ਫਿਰ ਲਾਏ ਹੋਏ ਆ ਹੁਣ।
ਅੱਛਾ
ਤੇ ਇੱਕ ਇਹਦੇ 'ਚ ਹੋਰ ਆ ਕੰਮ ਵੀ ਜੇਕਰ ਕਿਸੇ ਕਿਸਾਨ ਵੀਰ ਨੇ ਇਹ ਬਲੋਕ ਪਲਾਂਟੇਸ਼ਨ ਨਹੀਂ ਕਰਨੀ, ਬਲੋਕ ਪਲਾਂਟੇਸ਼ਨ ਦਾ ਮਤਲਬ ਆ ਵੀ ਅਸੀਂ ਬੂਟੇ ਲਾ ਲਏ, ਵਿੱਚ ਅਸੀਂ ਆਪਣੀਆਂ ਫਸਲਾਂ ਵੀ ਲਾਵਾਂਗੇ।
ਹੂੰ ਹੂੰ ਬਿਲਕੁਲ
ਜਿੱਦਾਂ ਅਸੀਂ ਹਲਦੀ ਲਾਉਂਦੇ ਹਾਂ, ਹਲਦੀ ਤੋਂ ਬਾਅਦ ਅਸੀਂ ਫਿਰ ਕਣਕ ਲਾਉਂਦੇ ਹਾਂ।
ਹੂੰ
ਤੋ ਜੇ ਕਿਸੇ ਕਿਸਾਨ ਵੀਰ ਨੇ ਇਹ ਬਲੋਕ ਪਲਾਂਟੇਸ਼ਨ ਨਹੀਂ ਕਰਨੀ, ਉਹਦੇ 'ਚ ਫਿਰ ਉਹ ਕੀ ਕਰ ਸਕਦਾ, ਜਿਵੇਂ ਇੱਕ ਕਿੱਲੇ ਦੀ ਵੱਟ ਦੇ ਉੱਤੇ ਉੱਤਰ ਤੋਂ ਲੈ ਕੇ ਦੱਖਣ ਵਾਲੇ ਪਾਸੇ ਨੂੰ
ਹੂੰ ਹੂੰ ਹੂੰ
ਬਾਈ ਬੂਟੇ ਲੱਗ ਜਾਂਦੇ ਆ ਜੀ ਇੱਕ ਕਿੱਲੇ ਦੀ ਵੱਟ ਤੇ, ਦੋ ਦੋ ਢਾਈ ਢਾਈ ਮੀਟਰ ਦੇ ਵਕਫੇ ਦੇ ਉੱਤੇ।
ਅੱਛਾ, ਬਿਲਕੁਲ ਹੂੰ
ਤੇ ਉਹਦੇ ਨਾਲ ਫਿਰ ਕੀ ਹੁੰਦਾ, ਜਦੋਂ ਗਰਮੀਆਂ ਹੁੰਦੀਆਂ ਨੇ ਉਦੋਂ ਸੂਰਜ ਸਾਡੇ ਬਿਲਕੁਲ ਸਿਰ ਤੇ ਹੁੰਦਾ, ਤੇ ਇਹਦਾ ਜਿਹੜਾ ਛਾਂ ਦਾ ਜ਼ਿਆਦਾ ਅਸਰ ਦੂਰ ਤੱਕ ਨਹੀਂ ਜਾਂਦਾ, ਉਹ ਨੇੜੇ ਨੇੜੇ ਜਿਹੜੀ ਸਾਡੀ ਫਸਲ ਹੁੰਦੀ ਆ ਉਹਦਾ ਥੋੜ੍ਹਾ ਜਿਹਾ ਝਾੜ ਘਟਦਾ।
ਆਹ ਬਿਲਕੁਲ ਹੂੰ
ਜਦੋਂ ਸਿਆਲ ਆਉਂਦੇ ਆ ਉਦੋਂ ਇਹਦੇ ਪੱਤੇ ਝੜ ਜਾਂਦੇ ਆ, ਉਦੋਂ ਜਿਹੜੀ ਸੂਰਜ ਦੀ ਰੋਸ਼ਨੀ ਆ ਉਹ ਥੱਲੇ ਤੱਕ ਆਉਂਦੀ ਆ।
ਹੂੰ ਹੂੰ
ਹਾਂ, ਇਹ ਆ ਵੀ ਫਸਲ ਦਾ ਥੋੜ੍ਹਾ ਜਿਹਾ ਸਾਨੂੰ ਨੁਕਸਾਨ ਹੁੰਦਾ, ਲੇਕਿਨ ਚਾਰ ਸਾਲ ਬਾਅਦ ਪੰਜ ਸਾਲ ਬਾਅਦ ਅਸੀਂ ਜਿਹੜੇ ਪੋਪੂਲਰ ਆ ਉਹ ਵਢਾ ਸਕਦੇ ਆ।
ਹੂੰ
ਤੇ ਜਿਹੜਾ ਮਤਲਬ ਇਹਦਾ ਜਿਹੜਾ ਸਾਨੂੰ ਘਾਟਾ, ਉਹ ਘਾਟਾ ਨਹੀਂ ਹੈਗਾ, ਲੇਕਿਨ ਇਹਦੇ ਜਿਹੜੇ ਇਨਡਾਇਰੈਕਟ ਫਾਇਦੇ ਆ, ਸਾਡਾ ਜਿਹੜਾ ਗ੍ਰੀਨ ਹਾਊਸ ਗੈਸਿਸ ਦਾ ਇਫੈਕਟ ਆ ਉਹ ਵੀ ਘੱਟ ਹੁੰਦਾ, ਆਕਸੀਜਨ ਦੀ ਮਾਤਰਾ ਵੀ ਸਾਡੀ ਵੀ ਇਹੀ ਜਿਹੜੇ ਕਿਸਾਨ ਅੰਨਦਾਤਾ ਤੇ ਇਹ ਇਸ ਪਾਸੇ ਨੂੰ ਵੀ ਇਹ ਆਪਣਾ ਵਧੀਆ ਯੋਗਦਾਨ ਪਾ ਸਕਦੇ ਆ।
ਹੂੰ ਆਹ ਯੋਗਦਾਨ ਪਾ ਸਕਦੇ ਆ,
ਜੀ
ਬਿਲਕੁਲ ਬਿਲਕੁਲ
ਬਿਲਕੁਲ ਜੀ ਬਿਲਕੁਲ।
ਜੀ
ਆਹ
ਬਿਲਕੁਲ। ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਪਰਾਲੀ ਦੀ, ਵੀ ਝੋਨੇ ਦੀ ਪਰਾਲੀ ਜਿਹੜੀ ਆ, ਵੀ ਜਦੋਂ ਇਹ ਸੰਯੁਕਤ ਮਾਡਲ ਤੁਸੀਂ ਬਣਾ ਲਿਆ ਤੇ ਜਦੋਂ ਇਹਦੀਆਂ ਜਿਹੜੀ ਇਹਦੀ ਵੇਸਟ ਆ ਉੱਥੇ ਵਰਤੀ ਜਾਂਦੇ ਹੋ, ਤੇ ਝੋਨੇ ਦੀ ਪਰਾਲੀ ਦਾ ਵੀ ਕੁਛ ਇਹੋ ਜਿਹਾ ਤੁਸੀਂ ਕੋਈ ਸਿਫਾਰਸ਼ ਕਰਦੇ ਹੋ ਪੀਏਯੂ ਵੱਲੋਂ ਜਾਂ ਤੁਸੀਂ ਕੋਈ ਰਿਸਰਚ ਕੀਤੀ ਹੈ ਕਿ ਉਹ ਪਰਾਲੀ ਦੇ ਨਾਲ ਵੀ ਜਿਹੜਾ ਵਾ ਉਹ ਵਾਧਾ ਤੇ ਖੇਤੀ ਖਰਚ ਜਿਹੜਾ ਉਹ ਘਟਦਾ?
ਜੀ ਜੀ ਜੀ, ਜੀ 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 ਰਿਆੜ ਸਾਹਿਬ ਬਹੁਤ ਵਧੀਆ ਰਿਆੜ ਸਾਹਿਬ ਸਵਾਲ ਪੁੱਛਦੇ ਆ ਜੀ।
ਹਾਂ ਬਿਲਕੁਲ ਬਿਲਕੁਲ
ਤੇ ਵਿੱਚੋਂ ਮਤਲਬ ਵੀ ਵੇਸਟ ਆ ਸਾਡਾ, ਜਿਵੇਂ ਪਰਾਲੀ ਵੇਸਟ ਆ, ਇਹਨੂੰ ਅਸੀਂ ਗੋਲਡ ਕਿੱਦਾਂ ਬਣਾਉਣਾ, ਤੋ ਇਹ ਵੀ ਅਸੀਂ ਇਹਦੇ ਤੇ ਕੰਮ ਕੀਤਾ।
ਹਾਂਜੀ, ਹੂੰ
ਅਸੀਂ ਕਿੰਨੇ ਤਰੀਕਿਆਂ ਦੇ ਨਾਲ ਜਿਹੜੀ ਪਰਾਲੀ ਦਾ ਇਸਤੇਮਾਲ ਆਪਣੇ ਸੰਯੁਕਤ ਖੇਤੀ ਪ੍ਰਣਾਲੀ ਮਾਡਲ ਦੇ ਵਿੱਚ ਕਰਦੇ ਹਾਂ।
ਹੂੰ ਹਾਂਜੀ,
ਸਭ ਤੋਂ ਪਹਿਲਾਂ ਤਾਂ ਜਿੱਦਾਂ ਹੁਣ ਪਿੱਛੇ ਜੇ ਜਿਵੇਂ ਦਸੰਬਰ ਜਨਵਰੀ 'ਚ ਕਿੰਨੀ ਠੰਡ ਹੁੰਦੀ ਹੈ, ਅਸੀਂ ਇਹ ਪਰਾਲੀ ਨੂੰ ਸੁੱਕ ਦੇ ਤੌਰ ਦੇ ਉੱਤੇ ਵਰਤਦੇ ਹਾਂ ਆਪਣੇ ਪਸ਼ੂਆਂ ਦੇ ਥੱਲੇ।
ਹੂੰ ਬਿਲਕੁਲ ਜੀ,
ਜੀ
ਰਾਤ ਨੂੰ ਬੜੇ ਨਿੱਘ 'ਚ ਬੈਠਦੀਆਂ ਨੇ ਉਹ, ਸਵੇਰੇ ਸਾ ਜਿਵੇਂ ਕਾਊ ਡੰਗ ਆਪਾਂ ਚੱਕਣਾ, ਗੋਹਾ ਚੱਕਣਾ ਹੀ ਆ, ਉਹਦੇ 'ਚ ਅਸੀਂ ਉਹ ਪਰਾਲੀ ਵੀ ਚੱਕ ਲੈਂਦੇ ਆ।
ਹੂੰ
ਪਰਾਲੀ ਚੱਕ ਕੇ ਅਸੀਂ ਦੋ ਟੋਏ ਬਣਾਏ ਹੋਏ ਆ ਤੇ ਉਹ ਅਸੀਂ ਸਾਰਾ ਦਾ ਸਾਰਾ ਜਿਹੜਾ ਵੀ ਇਹ ਪਰਾਲੀ ਸਮੇਤ ਅਸੀਂ ਗੋਹਾ ਇਹ ਅਸੀਂ ਉਹ ਟੋਇਆਂ 'ਚ ਭਰੀ ਜਾਂਦੇ
ਪਾ ਦਿੰਦੇ
ਠੀਕ ਹੈ।
ਉਦੋਂ ਬਾਅਦ ਅਸੀਂ ਬਹੁਤ ਅੱਛੀ ਉਹਦੀ ਖਾਦ ਬਣਾਉਂਦੇ ਆ ਰੂੜੀ ਦੀ, ਉਹ ਰੂੜੀ ਦੀ ਖਾਦ ਮੁੜ ਕੇ ਚੱਕ ਕੇ ਫਿਰ ਅਸੀਂ ਆਪਣੇ ਖੇਤਾਂ 'ਚ ਪਾਉਂਦੇ ਆ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਅਸੀਂ ਬਿਲਕੁਲ ਕੋਈ ਵੀ ਯੂਰੀਆ ਡਾਇਆ ਅਸੀਂ ਪਾਉਂਦੇ ਨਹੀਂ ਹੈਗੇ ਵਿੱਚ ਇਹਦੇ। ਤੇ ਦੂਜੇ ਨੰਬਰ ਦੇ ਉੱਪਰ ਫਿਰ ਅਸੀਂ ਜਿਹੜੀ ਇਹੀ ਪਰਾਲੀ ਆ, ਇਹਨੂੰ ਅਸੀਂ ਮਲਚ ਦੇ ਤੌਰ ਤੇ ਵੀ ਵਰਤਦੇ ਆ। ਜਿੱਦਾਂ ਤੁਸੀਂ ਲਾਓ ਵੀ ਜਿਹੜੀਆਂ ਆਰਗੈਨਿਕ ਅਸੀਂ ਫਸਲਾਂ ਲੈਂਦੇ ਆ, ਜਿਹਦੇ 'ਚ ਹਲਦੀ ਆ ਗਈ, ਹਲਦੀ ਦੇ ਵਿੱਚ ਜਦੋਂ ਅਸੀਂ ਪਰਾਲੀ ਪਾਉਂਦੇ ਆ ਨਾ, ਤੇ ਉਹਦਾ ਤੁਸੀਂ ਮਤਲਬ ਝਾੜ ਹੀ ਅਸੀਂ ਡੇਢਾ ਲੈਂਦੇ ਆ ਜੀ।
ਅੱਛਾ ਜੀ।
ਪਰਾਲੀ ਦਾ ਇੰਨਾ ਵਧੀਆ ਅਸਰ ਆ, ਕਿਉਂਕਿ ਇੱਕ ਤਾਂ ਇਹ ਨਦੀਨਾਂ ਨੂੰ ਕਾਬੂ ਕਰਦੀ ਆ ਤੇ ਨਾਲ ਦੀ ਨਾਲ ਹੀ ਇਹ ਜਿਹੜਾ ਜ਼ਮੀਨ ਦੇ ਵਿੱਚ ਆਪਣੀ ਨਮੀ ਆ ਉਹ ਵੀ ਬਰਕਰਾਰ ਰੱਖਦੀ ਆ। ਤੇ ਇੱਕ ਅਸੀਂ ਪਰਾਲੀ ਦਾ ਹੋਰ ਇਸਤੇਮਾਲ ਕਰਦੇ ਆ ਜੀ, ਅਸੀਂ ਇਹਦੀ ਵਰਮੀ ਕੰਪੋਸਟ ਬਣਾਉਂਦੇ ਆ।
ਅੱਛਾ ਜੀ।
ਜਿਸ ਤਰ੍ਹਾਂ ਆਪਾਂ ਆਮ ਤੌਰ ਦੇ ਉੱਪਰ ਜਿਹੜੀ ਵਰਮੀ ਕੰਪੋਸਟ ਆ ਉਹ ਆਪਾਂ ਗੋਹੇ ਦੀ ਬਣਾਉਂਦੇ ਆ, ਲੇਕਿਨ ਅਸੀਂ ਇਹ ਵੀ ਕੰਮ ਕੀਤਾ ਵੀ ਅੱਧਾ ਗੋਹਾ ਅੱਧੀ ਪਰਾਲੀ, ਇਹਦੀ ਅਸੀਂ ਗੰਡੋਇਆਂ ਦੀ ਖਾਦ ਬਣਾਉਂਦੇ ਆ। ਔਰ ਜਿਹੜੀ ਇਹ ਗੰਡੋਇਆਂ ਦੀ ਖਾਦ ਆ, ਇਹਦੇ ਵਿੱਚ ਤੁਹਾਨੂੰ ਮੈਂ ਦੱਸਦਾ ਮੋਟੇ ਤੌਰ ਦੇ ਉੱਪਰ ਜਿਸ ਤਰ੍ਹਾਂ ਅਸੀਂ ਇੱਕ ਜਿਹੜਾ ਬੈੱਡ ਆ, ਜੇ ਆਪਾਂ ਲਾਈਏ ਵੀ ਛੇ ਮੀਟਰ ਲੰਬਾ, ਤਿੰਨ ਮੀਟਰ ਚੌੜਾ, ਉਹਦੇ 'ਚ ਅਸੀਂ ਢਾਈ ਕੁ ਫੁੱਟ ਉੱਚਾ ਅਸੀਂ ਆਪਣਾ ਮਾਲ ਜਿਹੜਾ ਪਾਇਆ ਹੋਇਆ, ਸਿਰਫ ਇੱਕ ਕਿਲੋ ਗੰਡੋਏ ਉਹਦੇ 'ਚ ਪੈਂਦੇ ਆ ਤੇ ਇਹਦੇ 'ਚ ਤਕਰੀਬਨ ਸਾਡਾ ਦੋ ਕੁ ਕੁਇੰਟਲ ਸਾਡਾ ਜਿਹੜਾ ਵਰਮੀ ਕੰਪੋਸਟ ਆ ਉਹ ਸਾਡਾ ਨਿਕਲ ਆਉਂਦਾ।
ਜੀ।
ਤੇ ਜਦੋਂ ਤਾਂ ਹੁੰਦੇ ਨੇ ਗਰਮੀਆਂ ਦੇ ਟਾਈਮ, ਉਦੋਂ ਸਾਡਾ ਤਕਰੀਬਨ ਡੇਢ ਕੁ ਮਹੀਨੇ 'ਚ ਸਾਡੀ ਇਹ ਵਰਮੀ ਕੰਪੋਸਟ ਤਿਆਰ ਹੋ ਜਾਂਦੀ ਹੈ। ਤੇ ਜਿਸ ਤਰ੍ਹਾਂ ਹੁਣ ਆਪਣਾ ਆਹ ਦਸੰਬਰ ਜਨਵਰੀ ਫਰਵਰੀ ਵਾਲਾ ਟਾਈਮ ਆ, ਇਹਦੇ 'ਚ ਸਾਡਾ ਤਕਰੀਬਨ ਪੰਜਾਹ ਦਿਨ ਲੱਗੇ ਜਾਂ ਦੋ ਮਹੀਨੇ ਲੱਗੇ, ਇਹਦੇ 'ਚ ਸਾਡੀ ਦੋ ਕੁਇੰਟਲ ਸਾਡੀ ਪੂਰੀ ਵਰਮੀ ਕੰਪੋਸਟ ਸਾਡੀ ਤਿਆਰ ਹੋ ਜਾਂਦੀ ਹੈ।
ਤਿਆਰ ਹੋ ਜਾਂਦੀ।
ਅੱਛਾ ਵਾਲੀਆ ਸਾਹਿਬ, ਜਦੋਂ ਤੁਸੀਂ ਲੂਣ ਲਿਆਉਣ ਨੂੰ ਕਿਹਾ ਸੀ ਨਾ, ਨਾਲ ਅਸੀਂ ਲਾਈਟਰ ਵੀ ਲਿਆਂਦਾ ਸੀ।
ਜੀ ਜੀ।
ਹੁਣ ਇਹ ਵੀ ਦੱਸੋ ਵੀ ਉਸ ਲਾਈਟਰ ਦਾ ਕਰਨਾ ਕੀ ਆ ਅਸੀਂ, ਇਹ ਵੀ ਤੁਹਾਨੂੰ ਸਮਝਾ ਕੇ ਜਾਓ।
ਬਾਇਓ ਬਾਇਓਗੈਸ ਜੀ ਜੀ। ਤੇ ਬਾਇਓਗੈਸ ਦਾ ਤੇਜਪਾਲ ਜੀ ਇਸ ਤਰ੍ਹਾਂ ਵਾ ਵੀ ਇੱਕ ਬੰਦੇ ਵਾਸਤੇ ਪੁਆਇੰਟ ਚਾਰ ਕਿਊਬਿਕ ਮੀਟਰ ਗੈਸ ਚਾਹੀਦੀ ਆ ਹਰ ਰੋਜ਼ ਸਾਨੂੰ, ਜਿਹੜੀ ਰਸੋਈ ਦੇ ਵਿੱਚ ਚਾਹੀਦੀ ਆ। ਤੇ ਜੇ ਅਸੀਂ ਪੰਜ ਪਰਿਵਾਰ ਦੇ ਮੈਂਬਰ ਹਾਂ, ਅਸੀਂ ਦੋ ਕਿਊਬਿਕ ਮੀਟਰ ਦਾ ਅਸੀਂ ਬਾਇਓਗੈਸ ਪਲਾਂਟ ਲਾਵਾਂਗੇ।
ਠੀਕ ਹੈ।
ਤੇ ਮੈਂ ਕਿਸਾਨ ਵੀਰਾਂ ਨੂੰ ਇਹੀ ਸੁਝਾਅ ਦਿੰਦਾ ਹੁੰਦਾ ਵੀ ਜਾਂ ਤਾਂ ਸਾਡਾ ਇੱਕ ਵਾਰੀ ਮਾਡਲ ਆ ਕੇ ਦੇਖਿਓ, ਨਹੀਂ ਤਾਂ ਤੁਸੀਂ ਨਾ ਮਤਲਬ ਜਿਹੜਾ ਤੁਹਾਡਾ ਵਿਹੜਾ ਵਾ, ਵਿਹੜੇ ਦੇ ਵਿੱਚ ਹੀ ਤੁਸੀਂ ਇਹ ਬਾਇਓਗੈਸ ਪਲਾਂਟ ਲਾਓ।
ਅੱਛਾ।
ਸਿਰਫ ਜਿਹਦੇ 'ਚ ਆਪਾਂ ਗੋਹਾ ਤੇ ਪਾਣੀ ਦਾ ਆਪਾਂ ਮਿਕਸਚਰ ਕਰਕੇ ਪਾਉਣਾ, ਉਹ ਸਿਰਫ ਇੱਕ ਖੂੰਜੇ 'ਚ ਬਣਾ ਲਓ ਉਹਨੂੰ, ਸਿਰਫ ਉਹੀ ਚੀਜ਼ ਬਾਹਰ ਦਿਖਦੀ ਆ, ਬਾਕੀ ਸਾਰੀ ਦੀ ਸਾਰੀ ਚੀਜ਼ ਜਿਹੜੀ ਆ ਅੰਡਰਗਰਾਉਂਡ ਆ।
ਅੱਛਾ।
ਵੀ ਉਹਨੂੰ ਅਸੀਂ ਆਪਣਾ ਵਰਤ ਸਕਦੇ ਹਾਂ, ਵਿਹੜੇ ਦੇ ਤੌਰ ਤੇ ਵਰਤ ਸਕਦੇ ਹਾਂ। ਤੇ ਜਿਹੜੀ ਉਹਦੀ ਸਲਰੀ ਆਉਂਦੀ ਆ, ਸਲਰੀ ਨੂੰ ਕਈ ਵਾਰੀ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਉਹ ਖੁੱਲ੍ਹੀ ਛੱਡੀ ਹੁੰਦੀ ਆ, ਮਤਲਬ ਉਹਨੂੰ ਖੁੱਲ੍ਹੀ ਨਾ ਛੱਡੋ, ਉਹਨੂੰ ਵੀ ਤੁਸੀਂ ਪਿੱਟ ਬਣਾ ਕੇ ਨਾ ਦੋ, ਉਹਦੇ ਵਿੱਚ ਹੀ ਤੁਸੀਂ ਉਹਨੂੰ ਪਾਓ। ਤੇ ਉਸ ਤੋਂ ਬਾਅਦ ਫਿਰ ਜਦੋਂ ਸਲਰੀ ਭਰ ਜਾਂਦੀ ਆ, ਜਿੱਦਾਂ ਮੈਂ ਦੱਸਦਾ ਵੀ ਅਸੀਂ ਜਿਵੇਂ ਪੰਜ ਪਰਿਵਾਰ ਦੇ ਮੈਂਬਰ ਹਾਂ, ਸਾਨੂੰ ਦੋ ਕਿਊਬਿਕ ਮੀਟਰ ਦਾ ਬਾਇਓਗੈਸ ਪਲਾਂਟ ਚਾਹੀਦਾ।
ਇਹਦੇ 'ਚ ਇੱਕ ਬੰਦੇ ਵਾਸਤੇ ਦਸ ਕਿਲੋ ਜਿਹੜਾ ਗੋਹਾ, ਤਾਜ਼ਾ ਗੋਹਾ, ਉਹ ਉਹਦੀ ਲੋੜ ਆ।
ਹੂੰ
ਤੇ ਉਹ ਫਿਰ ਮੁੜ ਕੇ ਅਸੀਂ ਜਦੋਂ ਇਹਨੂੰ ਪਾਵਾਂਗੇ ਤੇ ਸਲਰੀ ਆ ਜਿਹੜੀ, ਸਲਰੀ ਦੇ ਵਿੱਚੋਂ ਅਸੀਂ ਇਹਨੂੰ ਜਿਹੜਾ ਸੀਵਰ ਪੰਪ ਆ ਉਹਦੇ ਨਾਲ ਅਸੀਂ ਇਹ ਸਲਰੀ ਕੱਢ ਕੇ
ਹੂੰ
ਹੂੰ
ਹਾਂ
ਅਸੀਂ ਆਪਣੇ ਖੇਤਾਂ ਦੇ ਵਿੱਚ ਪਾਣੀ ਦੇ ਨਾਲ ਨਾਲ ਹੀ ਅਸੀਂ ਇਹਨੂੰ ਵੀ ਪਾ ਦਿਆਂਗੇ।
ਉਹ ਵੀ ਖਾਦ ਬਣ ਗਈ
ਆ ਬਿਲਕੁਲ।
ਜੀ ਜੀ ਜੀ
ਜੇ।
ਦੇਖੋ ਆ ਜਿਹੜੀ ਗੱਲ ਆ ਨਾ ਸੰਯੁਕਤ ਪ੍ਰਣਾਲੀ ਜਿਹੜੀ ਇਹਨਾਂ ਦੀ, ਮੈਨੂੰ ਲੱਗਦਾ ਵੀ ਬਾਹਰ ਜਾਣ ਦੀ ਤੇ ਲੋੜ ਹੀ ਨਹੀਂ ਕੁਝ ਵੀ ਲੈਣ, ਜਿਸ ਹਿਸਾਬ ਨਾਲ
ਨਾ ਜੀ ਨਾ
ਜੀ
ਦੱਸਦੇ ਆ ਤੁਸੀਂ,
ਨਾ,
ਜੀ
ਉੱਥੋਂ ਹੀ ਆਪਣੀਆਂ ਸਾਰੀਆਂ ਲੋੜਾਂ ਆ ਪੂਰੀਆਂ ਕਰਨੀਆਂ ਚਾਹੀਦੀਆਂ।
ਤੇ ਲਾਈਟਰ ਠੀਕ ਹੀ ਕਹਿ ਗਏ। ਆਹ ਹੂੰ
ਤੇ ਬਾਕੀ ਇਹ ਆ ਵੀ ਬਾਬੇ ਵੱਲ ਦੇਖਣਾ ਪੈਣਾ ਥੋੜਾ ਜਿਹਾ, ਖੇਤੀਬਾੜੀ ਦਾ ਸਾਡਾ ਸਾਰਾ ਕੁਝ ਹੀ ਕਹਿੰਦੇ ਹੁੰਦੇ ਆ, ਸਾਡਾ ਬਿਜ਼ਨਸ ਦੇ ਅਸਮਾਨ ਦੇ ਨੀਲੇ ਦੇ ਥੱਲੇ ਪਿਆ ਹੈ
ਆਹ ਨੀਲੇ ਦੇ ਨਾਲ, ਉਹਦੇ ਨਾਲ ਹੀ ਚੱਲਦਾ।
ਜੀ
ਆ। ਸੋ ਤਾਪਮਾਨ ਵੀ ਸਾਡੇ ਤੇ ਅਸਰ ਕਰਦਾ।
ਹੂੰ
ਤਾਪਮਾਨ ਆਇਆ ਜੇ ਕਹੋ ਤੇ ਸੁਣਾ ਦਈਏ।
ਸੁਣਾਓ ਜੀ, ਸੁਣਾਓ ਜੀ।
ਤਾਪਮਾਨ ਅੱਜ ਅਲੱਗ-ਅਲੱਗ ਸ਼ਹਿਰਾਂ 'ਚ ਪੰਜਾਬ ਦਿਆਂ 'ਚ ਇੱਦਾਂ ਰਿਹਾ ਜੀ। ਜਲੰਧਰ ਵੱਧ ਤੋਂ ਵੱਧ ਤਾਪਮਾਨ ਪੱਚੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਚਾਰ ਡਿਗਰੀ ਸੈਲਸੀਅਸ।
ਹਾਂਜੀ ਹਾਂਜੀ।
ਗੁਰਦਾਸਪੁਰ ਪੱਚੀ ਦਸ਼ਮਲਵ ਦੋ ਵੱਧ ਤੋਂ ਵੱਧ ਜੀ ਤੇ ਅੱਠ ਦਸ਼ਮਲਵ ਪੰਜ ਘੱਟ ਤੋਂ ਘੱਟ। ਫਿਰੋਜ਼ਪੁਰ ਛੱਬੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਨੌ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਜੀ।
ਹੂੰ
ਪਟਿਆਲਾ ਸਤਾਈ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਰਿਹਾ ਜੀ ਦਸ ਡਿਗਰੀ।
ਹੂੰ
ਅੰਮ੍ਰਿਤਸਰ ਪੱਚੀ ਦਸ਼ਮਲਵ ਪੰਜ ਰਿਆੜ ਸਾਹਿਬ ਵੱਧ ਤੋਂ ਵੱਧ ਤੇ ਅੱਠ ਦਸ਼ਮਲਵ ਚਾਰ ਘੱਟ ਤੋਂ ਘੱਟ।
ਹੂੰ
ਤੇ ਬਠਿੰਡਾ ਅੱਜ ਤਾਪਮਾਨ ਜਿਹੜਾ ਰਿਹਾ ਜੀ ਛੱਬੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਨੌ ਦਸ਼ਮਲਵ ਛੇ ਘੱਟ ਤੋਂ ਘੱਟ।
ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਮਹਿਕਮੇ ਕਹਿੰਦੇ ਆ ਵੀ ਮੀਂਹ ਤੇ ਝੱਖੜ ਆ ਸਕਦਾ ਹੈ ਕਿਸੇ ਕਿਸੇ ਥਾਂ ਦੇ ਉੱਤੇ, ਤੇ ਉਹ ਸਾਨੂੰ ਦੱਸ ਰਹੇ ਆ ਵੀ ਥੋੜਾ ਜਿਹਾ ਬਚਾਅ ਕਰਕੇ।
ਹੂੰ ਹੂੰ ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijal at gmail dot com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ। ਖੇਤੀ ਦਾ ਸਰੂਪ ਬਦਲ ਰਿਹਾ, ਉਸ ਬਦਲਦੇ ਸਰੂਪ ਨੂੰ ਕਿੱਦਾਂ ਲਾਹੇਵੰਦ ਬਣਾਉਣਾ ਉਹ ਸਾਡੇ ਮਾਹਰ ਸਾਨੂੰ ਦੱਸਦੇ ਆ, ਉਹਦੇ ਤੇ ਅਮਲ ਵੀ ਕਰਨਾ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ ਹਿੰਦ।